ਹਾਂਜੀ ਸਰੋਤਿਓ, Balle Balle Films and Records ਤੋਂ ਤੁਹਾਡਾ ਰਜੇਸ਼ ਚੋਪੜਾ। ਅੱਜ ਨਾ ਜੀ ਕਿਸੇ ਪਿੰਡ 'ਚ ਆਇਆ ਮੈਂ। ਕਿਆ ਖੂਬਸੂਰਤ ਦ੍ਰਿਸ਼ਾਂ, ਆਲੇ ਦੁਆਲੇ ਦੇ ਦਰਖਤ ਲੱਗੇ ਹੋਏ ਨੇ, ਡੰਗਰ ਬੰਨੇ ਹੋਏ ਨੇ ਔਰ ਦੇਸੀ ਗੱਲਾਂ ਬਾਤਾਂ, ਬਿਲਕੁਲ ਦੇਸੀ ਜਿਹੜਾ ਹੈ ਕੰਮ ਚੱਲ ਰਿਹਾ। ਆਲੇ ਦੁਆਲੇ ਗੱਡਾ ਦੇਖੋ ਤੁਸੀਂ, ਰੇੜਾ ਔਰ ਪੁਰਾਣਾ। ਹਾਂਜੀ ਬਜ਼ੁਰਗੋ, ਕਿਆ ਹਾਲ ਚਾਲ ਹੈ?
ਠੀਕ ਹੈ ਜੀ, ਠੀਕ ਹੈ।
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ?
ਹਾਂਜੀ।
ਕੀ ਨਾਮ ਆਪਣਾ?
ਮਲਾਗਰ ਸਿੰਘ ਹੈ ਜੀ।
ਮਲਾਗਰ ਸਿੰਘ। ਦੇਖੋ ਜੀ, ਹੱਸ ਕੇ ਗੱਲ ਕਰਦੇ ਆ, ਨਜ਼ਾਰੇਦਾਰ ਗੱਲ ਹੈ। ਪਿੰਡਾਂ ਦੇ ਬੰਦੇ ਨਾ ਜਮੀ ਨਜ਼ਾਰਾ ਆ ਜਾਂਦਾ ਹੈ। ਦੇਸੀ ਪੁਣੇ 'ਚ ਬੜਾ ਮਜ਼ਾ ਹੈਗਾ।
ਹਾਂਜੀ।
ਹਾਂਜੀ, ਦੇਸੀ ਪੁਣੇ 'ਚ ਮਜ਼ਾ ਆਉਣਾ ਹੈ।
ਦੇਸੀ ਦਾ ਕੋਈ ਚੀਜ਼ ਲੈ ਲਓ। ਹਾਂ, ਜਿਹੜੀ ਆਪਣੀ Punjab ਨੂੰ ਚੀਜ਼ ਹੈ ਉਹ ਨਹੀਂ ਮਿਲਦੀ।
ਹਾਂ, ਆਏ ਹਾਏ ਹਾਏ ਹਾਏ। ਨਾਲੇ ਦੇਸੀ ਦਾ ਸਭ ਤੋਂ ਬੜਾ ਬਜ਼ੁਰਗੋ ਫਾਇਦਾ ਕਿਆ ਹੈ ਵੀ ਝਿਜਕ ਨਹੀਂ ਹੈਗੀ।
ਹਾਂ,
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਕਿਆ ਸੋਹਣਾ ਵਾਤਾਵਰਨ ਹੈ। ਦੋ ਬੈਲ ਖੜੇ ਆ ਜੀ। ਔਰ ਇਹਨੂੰ ਕਿਆ ਕਹਿੰਦੇ ਫਿਰ?
ਕਹਿੰਦੇ ਰੇੜੀ।
ਰੇੜੀ, ਰੇੜੀ ਕਹਿ ਦਿੰਦੇ ਇਹਨੂੰ, ਹਨਾ?
ਹਾਂਜੀ ਹਾਂਜੀ, ਆਹ ਟੋਕੇ ਵਾਲੀ ਮਸ਼ੀਨ ਹੈ।
ਔਰ ਆਹ ਟੋਕੇ ਵਾਲੀ ਮਸ਼ੀਨ ਲੱਗੀ ਹੋਈ ਹੈ ਜੀ। ਦੇਖੋ ਜੀ, ਦੇਸੀ ਗੱਲਬਾਤ ਦਾ ਨਜ਼ਾਰਾ ਹੀ ਵੱਖਰਾ ਜੀ। ਬਜ਼ੁਰਗੋ, ਦੇਸੀ ਗੱਲਬਾਤ ਆਪਾਂ ਕਰ ਰਹੇ ਸੀਗੇ, ਤੁਸੀਂ ਕਹਿ ਰਹੇ ਤੇ ਵੀ ਕਣਕ ਜਿਹੜੀ ਹੈ ਦੇਸੀ ਹੁੰਦੀ ਸੀ ਅੱਗਾ।
ਹਾਂਜੀ।
ਤੇ ਔਰ ਉਹ ਰੇਹ ਤੇ ਬਗੈਰ ਤੀ।
ਉਹ ਰੇਹ ਤੇ ਬਗੈਰ ਤੀ। ਹਾਂ ਹਾਂ, ਘਰ ਦਾ ਰੇਹ ਪਾ ਦੇਣਾ, ਉਹ ਕਣਕ ਖਾਣੇ ਸਿਹਤ ਵਾਸਤੇ ਚੰਗੀ।
ਅੱਛਾ, ਤੁਸੀਂ ਉਹ ਖਾਧੀ ਹੋਈ ਹੈ?
ਹਾਂ, ਖਾਧੀ ਵੀ ਹੈ ਜੀ। ਮਾਰੂ ਜਾਂ ਮਾਰੂਏ ਖੇਤੀਆਂ ਨੇ ਤਾਂ ਹੁਣ ਹੋਏ ਪਾਣੀ।
ਕਦੋਂ ਤ- ਮਾਰੂ ਖੇਤੀ ਤੀ ਜ਼ਿਆਦਾ। ਕਦੋਂ ਤੱਕ ਖਾਧੀ, ਕਿੰਨੀ ਉਮਰ ਤੱਕ ਖਾਧੀ?
ਉਹ ਜੀ ਬਸ ਅਸੀਂ ਖਾਧੀ ਹੈ ਚਾਲੀ ਪੰਤਾਲੀ ਸਾਲ ਤੱਕ, ਉਹ ਤੇ ਬਾਅਦ ਫਿਰ ਇਹ ਆ ਗਏ।
ਚਾਲੀ ਸਾਲ। ਤਾਂ ਹੀ ਤਾਂ ਹੀ ਉਹ ਚਾਲੀ ਪੰਤਾਲੀ ਸਾਲ ਤੱਕ ਜਿਹੜੀ ਖਾਧੀ ਹੈ ਉਹ ਕੰਮ ਕਰ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਪੈਂਹਠ ਸਾਲ ਦੀ ਉਮਰ ਹੋ ਗਈ ਜੀ, ਪੈਂਹਠ ਸਾਲ।
ਦੇਖੋ ਜੀ ਮਲਾਗਰ ਸਿੰਘ ਜੀ, ਹੈਂ, ਪੈਂਹਠ ਸਾਲ ਦੀ ਉਮਰ ਹੋ ਗਈ ਔਰ ਪੂਰੇ ਫਿੱਟ ਹੈ ਜੀ। ਪਰਮਾਤਮਾ ਹੋਰ ਵੀ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੀ ਰੱਖੇ ਜੀ। ਔਰ ਦੇਖੋ ਕੰਮ ਹੋ ਰਿਹਾ ਹੈ। ਇਹ ਕਿਆ ਕਰ ਰਹੇ ਹੈ ਜੀ?
ਇਹ ਜੀ ਡੰਗਰਾਂ ਦੇ ਪੱਠੇ ਤਿਆਰ ਕਰਦੇ।
ਅੱਛਾ, ਪੱਠੇ ਤਿਆਰ ਕਰ ਰਹੇ ਹੈ।
ਹਾਂਜੀ।
ਇਹਨੂੰ ਕਿਆ ਕਰਨਾ ਕਹਿੰਦੇ ਆਪਾਂ ਪੰਜਾਬੀ 'ਚ, ਕਿਆ ਕਹਿੰਦੇ ਦੇਸੀ ਭਾਸ਼ਾ 'ਚ, ਕਿਆ ਕਰ ਰਹੇ ਹੈ?
ਇਹ ਜੀ ਤੂੜੀ ਹੈ, ਤੂੜੀ ਵਿੱਚ ਬਰਸੀਨ ਹੈ, ਵਿੱਚ ਜਵੀ ਹੈ।
ਹਾਂ, ਜਬੀ।
ਹਾਂ, ਇਹ ਜਵੀ ਜੀ ਕਣਕ ਵਰਗੀ ਹੁੰਦੀ ਹੈ ਜੀ, ਇਹ ਡੰਗਰਾਂ ਦਾ ਚਾਰਾ ਹੈ।
ਜਬੀ ਕਿਆ ਹੁੰਦੀ ਹੈ? ਅੱਛਾ, ਜਬੀ ਕਹਿੰਦੇ ਇਹਨੂੰ।
ਹਾਂ ਹਾਂ ਹਾਂ, ਜਵੀ ਚੰਗਾ ਅੱਛਾ ਚਾਰਾ।
ਸਰੋਤਿਓ ਦੇਖੋ, ਜਬੀ ਸ਼ਬਦ ਮੈਂ ਤਾਂ ਤੁਹਾਨੂੰ ਫਰੈਂਕਲੀ ਕਹਾਂ ਵੀ ਪਹਿਲੀ ਵਾਰ ਸੁਣਿਆ ਜਬੀ, ਔਰ ਪਿੰਡਾਂ ਵਾਲਿਆਂ ਨੂੰ ਜ਼ਰੂਰ ਪਤਾ ਹੋਣਾ। ਕਮੈਂਟ ਕਰਕੇ ਦੱਸਿਓ ਜਰਾ, ਕਮੈਂਟ ਕਰਕੇ ਦੱਸਿਓ ਜਰਾ, ਕਮੈਂਟ ਕਰਕੇ ਦੱਸਿਓ ਜਰਾ ਵੀ ਕਿਆ ਕਹਿੰਦੇ ਜਬੀ ਨੂੰ। ਬਹੁਤ ਹਾਂਜੀ।
ਇਹ ਜੀ ਇਹਦੇ ਮਾ ਦੁੱਧ ਬਹੁਤ ਹੈ ਡੰਗਰਾਂ ਨੂੰ, ਡੰਗਰਾਂ ਵਾਸਤੇ ਸਿਹਤ ਨੂੰ ਬਹੁਤ ਚੰਗੀ ਹੈ।
ਅੱਛਾ,
ਹਾਂ, ਇਹ ਤੂੜੀ ਵਿੱਚ ਮਿਲਾ ਕੇ ਫਿਰ ਇਹਨਾਂ ਨੂੰ ਡੰਗਰਾਂ ਨੂੰ ਪਾਈ ਜਾਂਦੀ।
ਜਬੀ ਇਹ ਜਿੱਦਾਂ ਬਰਸੀਨ ਆਪਾਂ ਬੀਜ ਦੇ ਨਾਲੇ ਹੁੰਦੀ ਜਬੀ,
ਇਹ ਇਹ ਬਰਸੀਨ ਵੀ ਠੀਕ ਹੈ। ਹਾਂ, ਬਰਸੀਨ ਦੇ ਨਾਲੇ ਬੀਜ ਹੁੰਦੀ ਹੈ ਜੀ ਇਹ। ਹਾੜੀ ਦੀ ਫਸਲ ਮਾ ਆਉਂਦੀ।
ਜਬੀ ਹਾੜੀ ਦੀ ਫਸਲ ਆਉਂਦੀ ਹੈ।
ਹਾਂ, ਹਾੜੀ ਹਾੜੀ ਦੀ ਫਸਲ ਮਾ ਆਉਂਦੀ ਹੈ।
ਦੇਖੋ ਜੀ, ਕਿਆ ਸੋਹਣਾ ਸੀਨ ਹੈ, ਦ੍ਰਿਸ਼ ਹੈ ਪਿੰਡ ਦਾ, ਦੇਸੀ ਗੱਲਾਂ ਹੈ। ਬਿਲਕੁਲ ਪਹਿਲੀ ਵਾਰੀ ਮਿਲਿਆ ਮਲਾਗਰ ਸਿੰਘ ਜੀ ਨੂੰ ਮੈਂ, ਔਰ ਹੱਸ ਕੇ ਗੱਲਬਾਤ ਹੋ ਰਹੀ ਹੈ, ਕੋਈ ਸੰਕੋਚ ਨਹੀਂ ਹੈ, ਕੋਈ ਓਪਰਾ ਨਹੀਂ ਹੈ ਜਰਾ ਵੀ ਹੈ।
ਨਹੀਂ ਜੀ।
ਇਹ ਹੈ ਫਾਇਦਾ ਦੇਸੀ ਪੁਣੇ ਦਾ ਨਾ।
ਹਾਂਜੀ ਹਾਂਜੀ ਹਾਂਜੀ, ਆਹ ਸ਼ੈੱਡ ਹੈ ਤੂੜੀ ਦਾ।
ਅੱਛਾ, ਇੱਧਰ ਆਹ ਦੇਖੋ ਜੀ, ਤੂੜੀ ਵਾਲਾ ਸ਼ੈੱਡ ਪਾਇਆ ਹੋਇਆ।
ਆਹ ਡੰਗਰਾਂ ਨੂੰ ਇੱਥੇ ਤੂੜੀ ਪਾ ਲੈਂਦੇ। ਹਾਂ ਹਾਂ, ਇੱਧਰ ਵੀ ਡੰਗਰ ਖੜੇ ਉੱਧਰ।
ਵਾਹ ਜੀ ਵਾਹ, ਬਹੁਤ ਵਧੀਆ। ਉੱਧਰ ਵੀ ਖੜ੍ਹੇ ਆ।
ਹਾਂਜੀ ਹਾਂਜੀ, ਆ ਜਾਓ ਆ ਜਾਓ।
ਅੱਛਾ, ਆਹ ਯਾਰ ਮੈਨੂੰ ਬਹੁਤ ਵਧੀਆ ਲੱਗਿਆ ਮਲਾਗਰ ਸਿੰਘ ਜੀ ਤੁਹਾਡਾ ਜਿਹੜਾ ਨਾ ਵਿਹੜਾ ਕੱਚਾ, ਕੱਚੇ ਵਿਹੜੇ ਹੁੰਦੇ ਸੀਗੇ ਪਹਿਲਾਂ ਹੈਂ, ਔਰ ਲਿਪਦੇ ਹੁੰਦੇ ਸੀਗੇ।
ਆਹੋ, ਇੱਕ ਹੋਰ ਹੈ ਜੀ, ਬਾਲੇ ਚੜਾਏ ਵੇ।
ਹੋ ਬਾਲੇ ਚੜਾਏ ਪਏ ਆ।
ਹਾਂ
ਆਹ ਦੇਖੋ ਜੀ, ਮਲਾਗਰ ਸਿੰਘ ਜੀ ਕੁਝ ਦਿਖਾਉਣ ਲੱਗੇ ਇੱਧਰਲੇ ਪਾਸੇ ਵੀ। ਆਹ ਬੇਰੀ ਲੱਗੀ ਇੱਧਰ।
ਹਾਂਜੀ, ਆ ਬੇਰੀ ਵੀ ਹੈ।
ਆਏ ਹਾਏ ਹਾਏ ਹਾਏ, ਕਿਆ ਯਾਰ, ਕਿੱਥੇ ਲੱਭਦੀਆਂ ਬੇਰੀਆਂ ਹੈ।
ਦੇਖ ਲਓ,
ਆ ਘਰਾਂ ਦੇ ਵਿੱਚ ਬੇਰੀ ਲੱਗੀ ਹੋਈ, ਮੈਂ ਤੁਹਾਨੂੰ ਦਿਖਾਉਂਦਾ, ਬੇਰ ਵੀ ਲੱਗੇ ਹੋਏ ਜਿਹਨੂੰ ਮੋਟੇ ਮੋਟੇ। ਬਹੁਤ ਵਧੀਆ ਦ੍ਰਿਸ਼ ਆ, ਦੇਖੋ ਤਾਂ ਸਹੀ, ਕਿਆ ਵਧੀਆ ਯਾਰ, ਜਿੱਧਰ ਜਿੱਧਰ ਨੂੰ ਜਾ ਰਿਹਾ ਕੈਮਰਾ ਹੈਂ। ਆਹ ਦੇਖੋ ਜੀ, ਬੇਰ ਲੱਗੇ ਹੋਏ ਆ,
ਇਹ ਥੋੜ੍ਹੇ ਜਿਹੇ ਗੋਲਿਆਂ ਨਾਲ ਝਾੜ ਤੇ।
ਗੋਲਿਆਂ ਨੇ ਝਾੜਤੇ ਹੈ।
ਹਾਂਜੀ, ਬਹੁਤ ਔਲਾ ਪਿਆ, ਨਹੀਂ ਤਾਂ ਫਲੀ ਪਈ ਤੀ ਉੱਪਰ ਤੇ ਤਾਂ ਦੇਖ ਲਓ ਛਾਂਗੇ ਦਿੱਤੀ ਜਮੀ ਉੱਪਰ ਤੇ ਖਾਲੀ ਪਈ ਹੈ।
ਹਾਂ ਹਾਂ ਹਾਂ, ਗੜਾ ਪਿਆ ਬਹੁਤ ਹੈ। ਆਹ ਦੇਖੋ ਜੀ, ਕਿਆ ਸੋਹਣਾ ਦ੍ਰਿਸ਼ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਆਪਣਾ ਮਾਲ ਖੜਾ।
ਬਹੁਤ ਵਧੀਆ ਖੁੱਲ੍ਹਾ ਵਿਹੜਾ ਜੀ, ਮੰਜੇ ਡਾਏ ਹੋਏ ਆ ਹੈ।
ਹਾਂਜੀ, ਇਹ
ਇੱਥੇ ਮੰਜਿਆਂ ਪਰੇ ਬੈਠਦੇ ਆ।
ਮੰਜਿਆਂ ਪਰੇ ਬਹਿਨੇ ਆ, ਕੁਰਸੀ ਕਰਸੀ ਪਰ ਕੋਈ ਬਹਿ ਜਾਂਦਾ ਆ ਕੇ।
ਅੱਛਾ
ਇੱਥੇ ਤਾਂ ਬੈਠੇ ਰਹਿੰਦੇ, ਰੌਣਕ ਲੱਗੀ ਰਹਿੰਦੀ। ਹੁਣ ਨਿਆਣੇ ਚਲੇ ਗਏ, ਗਏ ਆ ਰਿਸ਼ਤੇਦਾਰੀ ਮੈਂ ਮਿਲਣ, ਪਹਿਲਾਂ ਤਾਂ ਸਾਰੇ ਹੀ ਬੈਠੇ।
ਹੈ, ਅੱਛਾ, ਇੱਥੇ ਬੈਠਦੇ ਆ। ਦੇਖੋ ਜੀ, ਆਹ ਹੈ ਹੈਂ, ਸਾਰੇ ਜਾਣੇ ਬਹਿ ਜਾਂਦੇ, ਜਿਹਨੇ ਕੁਰਸੀ 'ਤੇ ਬਹਿਣਾ ਕੁਰਸੀ 'ਤੇ ਬਹਿ ਗਿਆ।
ਹਾਂਜੀ
ਆਹ ਬੜੀ ਸੋਹਣੀ ਇਹਨੂੰ ਆਹ ਲਵਾਈ ਹੈ ਤੁਸੀਂ ਚਮਕੀਲੀ ਜੀ ਨਵਾਰ।
ਹਾਂਜੀ, ਇਹ ਇਹ ਦੇਸੀ ਮੰਜੇ ਪੁਰਾਣੇ, ਜਿੱਥੇ ਮਰਜ਼ੀ ਚੱਕ ਕੇ ਡਾਲੋ।
ਅੱਛਾ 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 ਅੱਛਾ, ਦੇਸੀ
ਹਾਂ, ਜਿਹੜੇ ਹੁਣ ਦੇ ਬੈੱਡ ਆ ਉਹ ਤਾਂ ਨਿਕਲਦੇ ਹੀ ਨਹੀਂ ਅੰਦਰ ਤੇ।
ਉਹ ਤਾਂ ਨਿਕਲਦੇ ਨਹੀਂ, ਵਾਕਿਆ ਸਹੀ ਗੱਲ ਹੈ ਤੁਹਾਡੀ।
ਹਾਂ,
ਇਹ ਮੰਜਾ ਦੇਖੋ ਜੀ ਸਰੋਤਿਓ, ਦੇਖੋ ਪੁਰਾਣੇ ਸਟਾਈਲ ਦਾ ਮੰਜਾ ਔਰ ਕਿਆ ਖੂਬਸੂਰਤ। ਔਰ ਕਮੈਂਟ ਕਰਕੇ ਦੱਸਣਾ ਤੁਸੀਂ ਵੀ ਇਹ ਸੂਤ ਦੇ ਬਣੇ ਹੋਏ, ਲੋਹੇ ਦੇ ਮਾਡਰਨ ਹੈ।
ਇਹ ਸੂਤ ਦੇ ਬਣੇ ਪਏ, ਲੋਹੇ ਦੇ ਆ। ਦੂਏ ਸੂਤ ਦੇ ਲੱਕੜੀ ਵਾਲੇ ਵੀ ਹੋਰ ਹੈਗੇ ਬਥੇਰੇ।
ਇਹਦੇ ਵਿੱਚ ਇਸ ਵਾਲੇ ਪਾਸੇ ਨੂੰ ਇੱਕ ਨੂੰ ਤਾਂ ਕਹਿੰਦੇ ਆਪਾਂ ਹੀ, ਹੀ ਕਿਹਨੂੰ ਕਹਿੰਦੇ ਹੀ?
ਆਹ ਦੌਣ ਕਹਿੰਦੇ ਆ ਜੀ ਸਾਡਾ ਤਾਂ।
ਇਹ ਤਾਂ ਦੌਣ ਹੋ ਗਈ, ਇਹਨੂੰ ਹੀ ਕਹਿੰਦੇ ਨਾ ਜਿਹੜਾ ਆਹ ਆਹ ਵਾਲੀ ਬਾਹੀ ਹੈ, ਹੀ ਵੀ ਕਹਿੰਦੇ ਸੀ ਨਾ, ਹੀ ਸ਼ਬਦ ਹੁੰਦਾ ਸੀ ਯਾਰ।
ਨਹੀਂ, ਇਹ ਨਹੀਂ ਕਹਿੰਦੇ, ਇਹ ਨਹੀਂ ਤੇ ਕਹਿੰਦੇ, ਉਹ ਜੀ ਕਹਿੰਦੇ ਤੇ, ਜੀ ਕਹਿੰਦੇ ਤੇ ਆਹ ਆਹ ਇਹਨੂੰ ਉੱਪਰ ਰੱਖਣਾ ਲੱਗਦਾ, ਇਹਨੂੰ ਜੀ ਕਹਿੰਦੇ ਤੇ।
ਸਰੋਤੇ ਕਰਿਓ ਕਮੈਂਟ ਹੀ ਹੈ। ਅੱਛਾ ਅੱਛਾ ਅੱਛਾ, ਇਹ
ਹਾਂ ਹਾਂ, ਜਾਂ ਮੰਜਾ ਬੁਣਦੇ ਇਹਦਾ ਖਿਆਲ ਰੱਖਣਾ ਹੀ, ਥੱਲੇ ਨਹੀਂ ਕਰਨਾ।
ਇਹ ਪੁਆਂਦੀ ਹੋ ਗਈ, ਇਹ ਪੁਆਂਦੀ ਹੋ ਗਈ, ਸਰਹਾਂਦੀ ਹੋ ਗਈ, ਪਾਵੇ ਹੋ ਗਏ, ਹੈ ਨਾ ਜੀ।
ਹਾਂਜੀ
ਵਾਹ ਜੀ ਵਾਹ। ਸਰੋਤਿਓ ਦੇਖੋ ਜੀ, ਪਿੰਡ ਦਿਖਾ ਰਹੇ ਹਾਂ ਤੁਹਾਨੂੰ, ਪਿੰਡ ਦਾ ਮਾਹੌਲ ਦਿਖਾ ਰਹੇ ਹਾਂ। ਔਰ ਆਹ ਮੈਨੂੰ ਬਹੁਤ ਸੋਹਣਾ ਲੱਗਿਆ ਦ੍ਰਿਸ਼ ਵੀ ਇੱਥੇ ਬੈਠ ਕੇ ਗੱਲਾਂ ਬਾਤਾਂ ਪਰਿਵਾਰ। ਅੱਛਾ ਮਲਾਗਰ ਸਿੰਘ ਜੀ, ਕਿੰਨੇ ਕੁ ਪਰਿਵਾਰ ਦੇ ਜੀ ਆਪਣੇ ਇੱਥੇ ਕਿੱਦਾਂ ਇਕੱਠੇ ਰਹਿ ਰਹੇ, ਸਾਂਝੇ ਪਰਿਵਾਰ ਹੈ ਕਿੱਦਾਂ?
ਹਾਂਜੀ ਹਾਂਜੀ, ਇਕੱਠੇ ਆਏ, ਦੋ ਭਾਈ ਐ,
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ? ਸਿਹਤਾਂ ਠੀਕ ਹੈ? ਚਲੋ ਜੀ, ਦੇਖੋ ਜੀ, ਧਾਰਾਂ ਦਾ ਕੰਮ ਹੋ ਰਿਹਾ।
ਦੋ ਭਰਾ ਆਏ ਅਸੀਂ।
ਹਾਂਜੀ, ਦੋ ਭਰਾ ਤੁਸੀਂ।
ਹਾਂਜੀ ਹਾਂਜੀ, ਇੱਕ ਇੱਕ ਉਹ ਬੜਾ ਹੈ, ਉਹਦਾ ਮੁੰਡਾ ਬਾਹਰ ਤੇ ਆਇਆ ਹੁਣ ਆਸਟ੍ਰੇਲੀਆ ਤੇ, ਪੋਤਾ ਵੀ ਆਇਆ ਹੁਣੀ, ਖਾੜਾ ਲਵਾਇਆ ਸੋਲਾਂ ਤਰੀਕ ਦਾ ਹੀ ਉਹਦਾ ਹੀ।
ਉਹ ਬੜੇ ਭਾਈ ਸਾਹਿਬ ਬੈਠੇ ਆ। ਅੱਛਾ ਅੱਛਾ, ਖਾੜੇ ਖਾੜੇ ਵੀ ਤੁਹਾਡਾ ਤੁਹਾਡੇ ਕਿਹੜੇ ਪੁਆਧੀ ਖਾੜੇ ਲਾਉਂਦੇ ਹੋ?
ਹਾਂ, ਪੁਆਧੀ ਪੁਆਧੀ ਲਵਾਏ ਆ ਜੀ।
ਅੱਛਾ ਅੱਛਾ ਅੱਛਾ, ਅਤੇ ਆਪ ਵੀ ਪਰਫੋਰਮੈਂਸ ਕਰਦੇ ਹੋ ਕੋਈ?
ਹਾਂ, ਇੱਕ ਮੇਰਾ ਮੁੰਡਾ ਉਹ ਜਿਹੜਾ ਉੱਧਰ ਨੂੰ ਗਿਆ ਰਿਕਸ਼ਾ ਲੈ ਕੇ।
ਅੱਛਾ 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 ਅੱਛਾ, ਅਤੇ ਇੱਥੇ ਫਿਰ ਤੁਸੀਂ ਦੋਏ ਦੋਏ ਭਰਾਵਾਂ ਦਾ ਪਰਿਵਾਰ ਰਹਿੰਦਾ?
ਹਾਂ ਜੀ, ਬਸ ਦੋ। ਹਾਂ, ਦੋ ਦਾ ਦੋ ਨੂੰ। ਹਾਂ, ਨਾ ਇੱਕ ਦਾ ਤਾਂ ਇਹਦਾ ਤਾਂ ਬਾਹਰ ਰਹਿੰਦਾ ਪੋਤਾ ਪੋਤੀ ਨੂੰ।
ਅੱਛਾ ਅੱਛਾ
ਅੱਛਾ ਜੀ, ਮੇਰਾ ਮੁੰਡਾ ਉਰੇ ਉਹ ਆਇਆ ਵਾ ਆਸਟ੍ਰੇਲੀਆ ਮੁੰਡਾ।
ਅੱਛਾ, ਆਸਟ੍ਰੇਲੀਆ ਹੁਣ ਆਇਆ ਪਿਆ।
ਹਾਂ ਹਾਂ, ਆਇਆ ਸੱਤ ਸੱਤ ਤਰੀਕ ਨੂੰ ਆਇਆ।
ਸਤਿ ਸ਼੍ਰੀ ਅਕਾਲ ਜੀ। ਇਹ ਤੁਹਾਡੇ ਬੜੇ ਭਾਈ ਹੈ ਛੋਟੇ?
ਬੜੇ ਆ ਜੀ।
ਕਿਆ ਹਾਲ ਚਾਲ ਹੈ?
ਉਹ ਆ ਗਏ ਮੁੰਡਾ, ਉਹ ਆ
ਬਸ ਠੀਕ ਹੈ ਜੀ, ਹੋਰ ਸੁਣਾਓ?
ਸਿਹਤਾਂ ਫਿੱਟ ਹੈ?
ਗਿਆ ਗੱਡੀ ਲੈ ਕੇ।
ਸਿਹਤ ਠੀਕ ਹੈ?
ਇਹ ਤੁਹਾਡੇ ਬੇਟਾ ਜੀ ਹੈ?
ਹਾਂ ਬੇਟਾ। ਰਿਸ਼ਤੇ ਇਹ ਜੀ ਰਿਸ਼ਤੇਦਾਰੀ ਮਤੇ ਆਏ।
ਇਹ ਆਸਟ੍ਰੇਲੀਆ ਤੋਂ ਆਏ ਹੈ? ਅੱਛਾ, ਉਂਝ ਪਹਿਲਾਂ ਪਿੱਛੇ ਤੇ ਆਸਟ੍ਰੇਲੀਆ ਤੋਂ ਆਏ ਹੋ?
ਨਹੀਂ ਨਹੀਂ, ਉਹ ਤਾਂ ਕਦੇ ਸੱਤ ਤਰੀਕ ਦੇ ਆਏ ਵੇ।
ਉਹ ਆਸਟ੍ਰੇਲੀਆ ਨਾ, ਆਸਟ੍ਰੇਲੀਆ ਤੋਂ।
ਹਾਂ, ਆਸਟ੍ਰੇਲੀਆ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਇਹ ਸੱਤ ਤਰੀਕ ਤੇ ਆਇਆ।
ਔਰ ਮਲਾਗਰ ਸਿੰਘ ਜੀ ਦਾ ਪਰਿਵਾਰ ਦੇਖੋ ਜੀ, ਮਜ਼ਾ ਆ ਗਿਆ ਦੇਖ ਕੇ।
ਇਹ ਤਾਂ ਹੁਣ ਰਿਸ਼ਤੇਦਾਰੀ ਮਤੇ ਚੱਕਰ।
ਇਹ ਵੱਡੇ ਭਾਈ ਸਾਹਿਬ ਬੈਠੇ ਨੇ ਦੇ। ਕਿਆ ਹਾਲ ਚਾਲ, ਕਿਆ ਨਾਮ ਤੁਹਾਡਾ?
ਮੇਰਾ ਗੁਰਨੇਕ ਸਿੰਘ ਹੈ ਜੀ।
ਗੁਰਨੇਕ ਸਿੰਘ ਜੀ। ਗੁਰਨੇਕ ਸਿੰਘ ਜੀ, ਸਿਹਤਾਂ ਕਿੱਦਾਂ? ਆਹ ਦੇਖੋ ਜੀ, ਆ ਗਏ ਪਰਿਵਾਰ ਦੇ ਬੰਦੇ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ? ਠੀਕ ਠਾਕ ਹੋ? ਹਾਂਜੀ ਛੋਟੇ ਉਸਤਾਦ, क्या हाल है तेरा? और ठीक है जी, कैसे है? बढ़िया है। और अरे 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 ਉਹ ਪੰਜਾਬੀ ਬੋਲਦਾ ਕਿ ਹਿੰਦੀ ਬੋਲਦਾ?
ਅੰਕਲ ਜੀ ਸਤਿ ਸ੍ਰੀ ਅਕਾਲ ਬੁਲਾਏ ਕਰਦੇ। ਸਭੇ ਬੋਲਦਾ ਜੀ ਇਹ ਤਾਂ।
ਹਿੰਦੀ ਵੀ ਬੋਲਦਾ, ਪੰਜਾਬੀ ਵੀ ਬੋਲਦਾ।
ਹਾਂਜੀ ਹਾਂ।
ਅੱਜ ਅੰਗਰੇਜ਼ੀ ਵੀ।
ਅੰਗਰੇਜ਼ੀ ਵੀ ਜ਼ਿਆਦਾ ਬੋਲਦਾ, ਉੱਥੇ ਹੀ ਜੰਮਿਆ।
ਅੱਛਾ, ਉਧਰ ਦਾ ਹੀ ਹੈ ਇਹ।
ਉਧਰ ਦਾ ਹੀ ਜੰਮਪਲ ਹੈ ਜੀ ਇਹ।
ਹਾਂ, ਉੱਧਰ।
ਕੀ ਨਾਂ ਕੀ ਇਹਦਾ?
ਹਰਮੀਨ ਸਿੰਘ ਹੈ।
ਹਾਂਜੀ, ਹਰਵਿੰਦ ਸਿੰਘ।
ਹਰਵੀਨ ਸਿੰਘ। ਹਾਂਜੀ।
Harvind Singh, hello, how are you? Hello ਤਾਂ ਕਰ ਲੋ, ਹੈਲੋ ਤਾਂ ਕਰ ਦੋ,
ਹੈਲੋ ਤਾਂ ਕਰੀ ਦੀ ਅੰਕਲ ਨੂੰ।
ਆ ਦੇ
ਹੈਲੋ। ਅਰੇ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਨਾ ਪੁੱਤ, ਅੰਕਲ ਜੀ ਐ ਨਹੀਂ ਕਦੇ ਕਰਦੇ, ਹੈਲੋ ਕਰੀ ਦੀ ਅੰਕਲ ਜੀ।
ਕਿੰਨੀ ਕਿੰਨੀ ਉਮਰ ਹੋ ਗਈ ਇਹਦੀ?
ਸਾਢੇ ਤਿੰਨ ਸਾਲ ਦਾ ਹੋ ਗਿਆ।
ਸਾਢੇ ਤਿੰਨ ਸਾਲ ਦਾ ਹੋਗਾ ਜੀ।
ਹਾਂਜੀ।
ਥੱਲੇ ਤਾਰ ਲੱਗ ਨਾ ਜਾ।
ਪਿੰਡ ਆਇਆ ਹੋਇਆ। ਹਾਂਜੀ, ਇਹ ਉੱਥੇ ਪੜ੍ਹਦਾ?
ਹਾਂਜੀ। ਪੜਨ ਹਾਲੇ
ਹਾਲੇ ਤਾਂ ਲਾਇਆ ਨਹੀਂ,
ਅਜੇ ਲਾਉਣਾ, ਅਜੇ
ਲਾਉਣਾ ਹੈ ਜੀ।
ਸਾਡਾ ਛੇ ਸੱਤ ਸਾਲ
ਪੜ੍ਹਦਾ।
ਹਾਂਜੀ,
ਦਾ ਲਾਉਣੇ ਉੱਧਰ ਤਾਂ।
ਅੱਛਾ, ਵੱਡਾ ਲਾਉਂਦੇ ਆ ਉੱਧਰਲੇ ਪਾਸੇ।
ਪੜਨ ਲਾਉਣਾ। ਹਾਂਜੀ, ਵੱਡਾ ਲਾਉਣੇ ਉੱਥੇ ਛੇ ਸਾਲ ਦੇ ਲਾਉਣੇ।
ਚਲੋ, ਹੋਰ ਠੀਕ ਠਾਕ ਹੈ ਜੀ ਸਭ?
ਸਭ ਠੀਕ ਹੈ ਜੀ।
ਆ ਦੇਖੋ ਜੀ, ਮਲਾਗਰ ਸਿੰਘ ਜੀ ਦਾ ਪਰਿਵਾਰ, ਹਰਿਆ ਭਰਿਆ ਪਰਿਵਾਰ, ਬੜਾ ਮਜ਼ਾ ਆ ਰਿਹਾ ਜੀ ਗੱਲਾਂ ਬਾਤਾਂ ਕਰਕੇ।
ਆ ਜਾ ਵੀ ਆ ਜਾ।
ਹੈਂ, ਕਿਆ ਨਾਮ ਦੱਸਿਆ ਤੁਸੀਂ?
ਮੇਰਾ ਜੀ ਗੁਰਨੇਕ ਸਿੰਘ।
ਗੁਰਨੇਕ ਸਿੰਘ ਜੀ। ਗੁਰਨੇਕ ਸਿੰਘ ਜੀ, ਕਿਆ ਹਾਲ ਚਾਲ ਹੈ? ਸਿਹਤਾਂ ਦਾ ਕਿਆ ਹਾਲ ਹੈ, ਪਹਿਲਾਂ ਸੁਣਾਓ।
ਸਿਹਤ ਤਾਂ ਬਸ ਠੀਕ ਹੈ, ਮਾੜੀ ਮੋਟੀ ਚੱਲੀ ਜਾਂਦੀ ਹੈ।
ਮਾੜੀ ਮੋਟੀ ਤਾਂ ਚਲੋ ਹੋਣੀ ਵੀ ਚਾਹੀਦੀ ਹੈ, ਨਹੀਂ ਤਾਂ ਫਿਰ ਜਮੀ ਸ਼ਾਂਤ ਹੋ ਜੂਗੇ।
ਹਾਂ ਹਾਂ। ਉਮਰ ਵੀ ਬਹੁਤ ਹੈ।
ਉਮਰ ਕਿੰਨੀ ਹੋ ਗਈ?
ਉਮਰ ਹੋ ਗਈ ਪਝੱਤਰ ਸਾਲ।
ਪਝੱਤਰ ਸਾਲ ਉਮਰ ਹੋ ਗਈ। ਹਾਂਜੀ, ਹਾਂ ਠੀਕ ਹੈ, ਪਝੱਤਰ ਸਾਲ ਅਜੇ ਤਾਂ ਕੋਈ ਜ਼ਿਆਦਾ ਨਹੀਂ, ਪਝੱਤਰ ਸਾਲ ਉਮਰ।
ਹਾਂ। ਆਹੋ, ਉਮਰ ਤਾਂ ਫਿਰ ਤਾਂ ਹੀ ਗੋਡੇ ਖੜੇ ਹੈ।
ਕੋਈ ਨਹੀਂ, ਮਾੜੇ ਮੋਟੇ ਤਾਂ ਹੁਣ ਐਂ ਤਾਂ ਤੁਸੀਂ ਬੈਠੇ ਐ, ਤੁਰੇ ਤੁਰਦੇ ਫਿਰਦੇ ਐ,
ਆਹੋ, ਐਂ ਤਾਂ ਤੁਰਦਾ ਹੈ, ਐਂ
ਕੰਮ
ਹੈਂ ਕੋਈ ਐਸੀ ਗੱਲ।
ਤਾਂ ਕੰਮ ਐਂ ਤਾਂ ਕੰਮ ਕਰਦੇ ਹੈ।
ਪਹਿਲਾਂ ਜੀ ਜਿੰਨਾ ਵੀ ਹੈ ਤਾਂ ਖੇਤੀ ਦਾ ਅਸੀਂ ਉਹ ਕਰਦੇ ਤੇ, ਭਈਏ ਤਾਂ ਹੁਣ ਆਏ ਲੋਕ।
ਉਹ ਇੰਨੇ ਇੰਨੇ ਕੁ ਤਾਂ ਇਨ
ਇਹਦਾ ਖੇਤੀ ਨੇ ਦਮ ਤੋੜਿਆ ਵਾ ਸਾਡਾ।
ਭਈਆ ਤਾਂ ਹੈ ਉਹ ਨਹੀਂ ਤਾਂ ਉਰੇ ਸਾਡੇ ਦੇਸ਼ ਮਾ ਭਈਆ ਨਹੀਂ ਤਾਂ।
ਹਾਂਜੀ, ਹਾਂ
ਭਈਏ ਤਾਂ ਪੰਜ ਦਸ ਸਾਲ ਤੇ ਆਉਣ ਲੱਗੇ। ਪਹਿਲਾਂ ਅਸੀਂ ਆਪੇ ਕੰਮ ਕਰਦੇ,
ਹਾਂ,
ਹਾਂ ਹਾਂ ਹਾਂ
ਜਿੰਨਾ ਕਣਕਾਂ ਦੀਆਂ ਵਢਾਈਆਂ, ਗਾਈਆਂ ਗਡਾਈਆਂ, ਸਭ ਕੰਮ ਹੱਥੀਂ ਤਾ ਸਾਡਾ।
ਹਾਂ ਹਾਂ ਹਾਂ।
ਹੱਥੀਂ ਚੱਲਦਾ ਤਾ।
ਹਾਂ,
ਉਹ ਹੁਣ ਜਿਹੜਾ ਸਮਾਂ ਆ ਗਿਆ ਨਾ।
ਅਸੀਂ ਟਰੱਕ ਵੀ ਲੱਦੇ ਗੰਨੇ ਦੇ ਆਪ ਕੜ ਕੜ ਕੇ।
ਅੱਛਾ
ਹਾਂ, ਟਰੱਕ ਗੰਨੇ ਦੇ ਆਪ ਲੱਦੇ ਕੜ ਕੇ।
ਅੱਛਾ
ਤਿੰਨ ਤਿੰਨ ਚਾਰ ਚਾਰ ਟਰੱਕ ਗੰਨੇ ਦੇ ਗੇਰੇ ਕੜ ਕੇ।
ਅੱਛਾ ਜੀ,
ਹਾਂ, ਚਾਰ ਭਾਈ ਤੇ ਅਸੀਂ, ਚਾਰਾਂ ਭਾਈਆਂ ਨੇ ਗੰਨੇ ਕੱਢਦੇ, ਫੇਰ ਗੈਲ ਬੰਦੇ ਦੋ ਚਾਰ ਹੋਰ ਲਾਉਣੇ, ਫਿਰ ਟਰੱਕ ਲੱਦਣਾ।
ਅੱਛਾ, ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਤਿੰਨ ਸੌ ਭਰੀ ਗੰਨੇ ਦੀ, ਚਾਰ ਸੌ ਭਰੀ ਟਰੱਕ ਮੈਂ ਲੱਦਣੀ।
ਹਾਂ, ਅੱਛਾ।
ਹਾਂ,
ਹਾਂਜੀ ਸਰੋਤਿਓ, ਦੇਖੋ ਜੀ,
ਜਾਂ ਤਾਂ ਭਰੀ ਨੂੰ ਐ ਮਾਰਦੇ ਤੇ ਚੱਕ ਕੇ ਭਰਿਆ ਜਾਂ ਜਵਾਨ ਤੇ ਲੈ ਹੋਰ।
ਲੈ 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 ਲੈ, ਅੱਛਾ,
ਹਾਂ, ਭਰੀ ਪੂਰੀ ਕਿਆ ਖਾਣੀ।
ਭਰੀ ਭੁਰੀ ਤੀ ਖੜਦੀ ਕੁਆਂਟਰ ਦੀ ਬੋਰੀ ਨੂੰ ਸਾਡਾ ਨਹੀਂ ਤੇ ਆਦ ਕੁਆਂਟਰ ਕੁਆਂਟਰ
ਹਾਂ,
ਸੱਤਰ ਕਿੱਲੋ ਦੀ ਘਲਾੜੀ ਦੀ ਬੇਲੜੀ ਐ ਚੱਕ ਦਿੰਦਾ ਸਾ, ਸੱਤਰ
ਤਾਂ।
ਲੈ, ਮਲਾਗਰ ਸਿੰਘ।
ਕਿੱਲੋ ਦੀ ਡੌਲਿਆਂ ਭਰੀ। ਹਾਂ, ਉਹ ਆਇਰਨ ਪਈ ਐ, ਉਹ ਆਇਰਨ ਪਈ ਐ, ਇੱਕ ਹੱਥ ਗਏ ਐ ਬਾਲੇ ਕੱਢ ਦਿੰਦਾ, ਉਹ ਪਈ ਐ ਲੋਹੇ ਦੀ, ਚੱਲ ਦਿਖਾ ਦਿੰਦਾ।
ਹਾਂ ਹਾਂ, ਦਿਖਾਓ ਕਿਹੜੀ।
ਆ ਹਾਂ,
ਅੱਛਾ, ਇੱਕ ਹੱਥ ਨਾਲੇ।
ਇੱਕ ਹੱਥ ਗਏ ਬਾਲਾ ਕੱਢਿਆ ਬਾਹਰ ਜਾਂ ਜਵਾਨ ਤਾਂ
ਦੇਖੋ ਜੀ, ਪੁਰਾਣੀਆਂ ਖੁਰਾਕਾਂ, ਜਿੱਦਾਂ ਬਜ਼ੁਰਗਾਂ ਨੇ ਦੱਸਿਆ ਵੀ ਪਹਿਲਾਂ ਦੇਸੀ ਕਣਕ, ਦੇਸੀ ਕਣਕ ਦਾ ਮਤਲਬ ਜਦੋਂ ਰੇਹ ਜਿਹੜੀ ਹੈ ਦੇਸੀ ਪਾਈ ਜਾਂਦੀ ਸੀਗੀ, ਆ ਦੂਜੀਆਂ ਜਿਹੜੀਆਂ ਫੈਕਟਰੀ ਵਾਲੀ ਖਾਦ ਜਿਹੜੀ ਹੈ ਨਹੀਂ ਸੀ ਵਰਤੀ ਜਾਂਦੀ, ਔਰ ਉਦੋਂ ਦੀਆਂ ਖੁਰਾਕਾਂ ਖਾਧੀਆਂ ਹੋਈਆਂ ਦੇ ਕਾਰਨਾਮੇ ਦੱਸ ਰਹੇ ਹਾਂ ਜੀ।
ਆਹ ਚੀਜ਼ ਹੈ ਦੇਖ, ਐਰ ਨਾ ਮਤਲਬ ਸਮਾਨ ਕੁੱਟਣੇ ਵਾਲੀ ਲੋਹਾ।
ਆਹ ਕਿਆ ਹੈ? ਕੁੱਟਣ ਵਾਲੀ ਕਿੰਨੀ ਕੁ ਭਾਰੀ ਹੁੰਦੀ ਹੈ ਇਹ?
ਹੱਥ ਪਾ ਕੇ ਦੇਖ ਲਓ ਵੀ ਕਿੰਨੀ ਕੁ ਹੈ।
ਦੇਖਾਂ ਨਹੀਂ ਮੈਂ ਚੱਕ ਕੇ ਕਿੰਨੀ ਕੁ ਭਾਰੀ।
ਹਾਂ,
ਉਹ ਲੈ, ਇਹ ਤਾਂ ਹਿੱਲ ਬੜੀ ਔਖੀ ਹਿੱਲੀ ਹੈ। ਇਹਨੂੰ ਕਿੱਦਾਂ ਚੱਕ ਲੈਂਦੇ ਤੇ?
ਇਹਨੂੰ ਆਏ ਹੱਥ 'ਤੇ ਰੱਖਣਾ, ਰੱਖ ਕੇ ਬਾਲਾ ਕੱਢ ਦੇਣਾ ਆਏ।
ਅੱਛਾ ਅੱਛਾ, ਵਾਹ ਜੀ ਵਾਹ। ਇਹ ਬਾਲਿਆਂ ਵਾਲੀ ਛੱਤਾਂ ਵੀ ਹੈਗੀਆਂ।
ਹਾਂ, ਇਹ ਬਾਲੇ ਵਾਲੀ ਛੱਤ ਹੈ ਜੀ ਸਾਡਾ।
ਅੱਛਾ, ਆਹ ਦੇਖੋ ਜੀ ਸਰੋਤਿਓ, ਪੁਰਾਣੀ ਛੱਤ ਹੈ, ਗਾਰਡਰ ਪਏ ਹੋਏ ਹੈ, ਬਾਲੇ ਪਏ ਹੋਏ ਹੈ।
ਆ ਦੇਖ, ਆ ਪੁਰਾਣੀ ਛੱਤ। ਹਾਂ ਹਾਂ,
ਕਿੰਨਾ ਸਕੂਨ ਆਇਆ ਇਸ ਬੈਠਕ 'ਚ ਆ ਕੇ। ਵਾਹ ਜੀ ਵਾਹ। ਪੁਰਾਣੇ ਦਰਵਾਜ਼ੇ ਵੀ ਪੁਰਾਣੇ ਹੈ ਬਜ਼ੁਰਗੋ ਹੈ।
ਸੱਤਰ ਸਾਲ ਹੋ ਗਏ, ਅੱਸੀ ਅੱਸੀ ਸਾਲ, ਪਝੱਤਰ ਸਾਲ ਹੋ ਗਏ ਇਹਨੂੰ ਛੱਤੀ ਨੂੰ।
ਅੱਛਾ, ਪਝੱਤਰ ਸਾਲ ਹੋ ਗਏ ਇਹਨੂੰ ਛੱਤੀ ਨੂੰ।
ਹਾਂ, ਡੇਢ ਇੰਚ ਦੀ ਕੰਧ ਮੋਟੀ ਹੈ, ਕੰਧਾਂ ਡੇਢ ਡੇਢ ਇੰਚ ਦੀਆਂ।
ਅੱਛਾ, ਗਾਰੇ ਦੀ ਇਹ ਚਣਾਈ, ਚਣਾਈ ਗਾਰੇ ਦੀ ਹੈ, ਗਾਰੇ ਦੀ ਚਣਾਈ ਵਾਲੀ।
ਹਾਂ, ਗਾਰੇ ਦੀ ਚੜਾਈ।
ਉਹ ਅੰਦਰ ਵੜਦੇ ਹੀ ਪਤਾ ਲੱਗ ਗਿਆ, ਅੰਦਰ ਨਾ ਇੱਕਦਮ ਚੜ੍ਹਿਆ, ਜਿੱਦਾਂ ਪੁਰਾਣੇ ਬਚਪਨ ਵਾਲੀ ਯਾਦ ਆ ਗਈ, ਖੁਸ਼ਬੂ ਜੀ ਜਿੱਦਾਂ ਦੀ ਆਈ ਨਾ।
ਹਾਂ ਹਾਂ, ਠੀਕ ਹੈ। ਹਾਂ ਹਾਂ,
ਸਾਡੇ ਘਰ ਜਿਹੜੇ ਸੀਗੇ ਉਹ ਇਸ ਤਰ੍ਹਾਂ ਦੇ ਸੀਗੇ, ਬਾਲੇ ਵਾਲੀਆਂ ਛੱਤਾਂ ਸੀਗੀਆਂ, ਗਾਰੇ ਦੀ ਚਣਾਈ ਸੀ।
ਇੱਕ ਸਾਡੇ ਪਾ ਹੋਰ ਹੋਰ ਚੀਜ਼ ਵੀ ਹੈ, ਸਾਜ਼ ਵੀ ਹੈ ਵਜਾਉਣੇ ਵਾਲਾ, ਤੈਨੂੰ ਦਿਖਾ ਦਿੰਦੇ ਹਾਂ।
ਕਿਹੜਾ? ਲੈ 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 ਲੈ, ਸਾਜ਼ ਵੀ ਉਹ ਵਜਾ, ਇਹ ਮਲਾਗਰ ਵਜਾਉਂਦਾ।
ਉਹ ਉਹ ਦੂਆ ਭਾਈ ਵਜਾਉਂਦਾ ਉਹ। ਹਾਂ,
ਵਾਹ ਜੀ ਵਾਹ, ਕੱਢੋ ਫਿਰ ਸਾਜ਼ ਵੀ ਤਾਂ ਵਜਾ ਕੇ ਦੇਖੀਏ ਆਪਾਂ।
ਆ ਸਾਜ਼ ਹੈ,
ਲਿਆਓ ਕੱਢੋ ਇਹਨੂੰ, ਮੱਥਾ ਟੇਕ ਕੇ ਲਿਆਓ ਇਹਨੂੰ ਜਰਾ। ਵਾਹ ਜੀ ਵਾਹ। ਇਹ ਤਾਂ ਦੇਖੋ ਨਾ ਜੀ, ਤੁਹਾਨੂੰ ਮੈਂ ਮਿਲਾਇਆ ਸੀ, ਸੋਚਿਆ ਨਹੀਂ ਸੀ ਵੀ ਇੰਨਾ ਵਧੀਆ ਇੰਟਰਸਟਿੰਗ ਵਲੌਗ ਬਣ ਜਾਣਾ ਇਹ।
ਉਹੀ ਵਜਾਉਂਦਾ।
ਹਾਂਜੀ, ਔਰ ਇਹ ਸਾਜ਼ ਹੈ ਕਿ ਕੱਢ ਕੇ ਦਿਖਾਉਣ ਲੱਗਿਆ।
ਮੈਨੂੰ ਤਾਂ ਨਹੀਂ ਆਉਂਦਾ ਵਜਾਉਣਾ, ਉਸੀ ਨੂੰ ਆਉਂਦਾ।
ਨਹੀਂ, ਉਹਨਾਂ 'ਤੇ ਵਜਵਾ ਲੈਣਾ ਆਪਾਂ, ਸਾਹਮਣੇ ਹੀ ਖੜ੍ਹੇ ਹੋ, ਕਿਹੜਾ ਦੂਰ ਆਪਣੇ ਤੇ। ਆਪਾਂ ਲਿਆਓ ਇਹਨੂੰ ਬਾਹਰ, ਲਿਆਓ ਸਾਜ਼ ਨੂੰ, ਆ ਜਾਓ। ਆਹ ਦੇਖੋ ਜੀ, ਮਜ਼ਾ ਆ ਗਿਆ ਜੀ। ਆਹ ਪੁਰਾਣਾ ਜਿਹੜਾ ਹੈ ਵਿਰਸਾ ਸਾਡਾ।
ਚੱਲ ਮੁੱਠੀ ਲਿਆਉਂਦਾ ਫਿਰ। ਲੈ ਔਰੀ ਆ ਗਿਆ, ਉਹ ਵੀ ਦਿਖਾਉਂਦਾ ਵਜਾ ਲੋਕਾਂ ਦੇ
ਆਹ ਦਰਵਾਜ਼ੇ ਦੇਖੋ ਜੀ ਪੁਰਾਣੇ। ਬਾਹਰ ਆ ਗਿਆ ਮੈਂ। ਆਹ ਆਲਾ ਦੇਖੋ ਜੀ, ਆਲਾ, ਵਾਹ ਜੀ ਵਾਹ, ਕਿਆ
ਉਹ ਨਹੀਂ, ਚਾਰ ਤੋਂ ਰਹਿਣ ਦੇ।
ਉਹ ਵਜਾ ਦੇ ਉਹਨਾਂ ਉਹ ਬਾਹਰ
ਖੂਬਸੂਰਤ ਆਲਾ।
ਨਹੀਂ ਨਹੀਂ,
ਦੂਗਾ ਤੇਰੀ।
ਉਹਨੇ ਹੁਣ ਤਾਂ ਗੱਲ ਹੋ ਗਈ ਹੈ, ਵਲੌਗ ਦੇ ਵਿੱਚ ਕਹਿ ਹੋ ਗਿਆ ਵੀ ਵੱਜੂਗਾ ਸਾਜ਼। ਨਹੀਂ ਨਹੀਂ, ਐਦਾਂ ਨਹੀਂ ਹੋਣਾ ਹੈਗਾ, ਐਦਾਂ ਨਹੀਂ ਹੋਣਾ ਹੈਗਾ।
ਉਹ ਨਹੀਂ,
ਆਹ ਦੇਖੋ ਜੀ, ਦੇਸੀ ਸਟਾਈਲ ਜਮੀ ਘਰ
ਉਹ ਆ ਜਾ ਮਾੜੇ ਜਿਹੇ, ਬਸ ਉਹ ਕਿੱਥੇ ਦਿਖਾ ਦੇ ਬਸ
ਇਹਨੂੰ ਕੈਮਰੇ ਨੂੰ
ਦਾ।
ਤੈਨੂੰ।
ਬੰਦ ਕਰੋ ਹੁਣ, ਬਸ ਠੀਕ ਹੈ।
ਉਹ ਨਹੀਂ ਨਹੀਂ, ਬਸ ਇੱਕ ਮਿੰਟ ਲੱਗਣਾ, ਇੱਕੋ ਮਿੰਟ ਲਾਣਾ ਬਸ, ਫਿਰ ਉਸ ਤੋਂ ਬਾਅਦ ਬੰਦ ਹੀ ਕਰ ਦੇਣਾ।
ਕਰੋ ਤਾਂ ਸਹੀ ਬੰਦ
ਐਦਾਂ ਨਾ ਕਰੋ। ਹੁਣ ਹੁਣ ਨਾ ਦੱਸਾਂ ਕਿਆ ਚੱਕਰ ਹੈ, ਹੁਣ ਸਰੋਤੇ ਹੋਏ ਜੁੜੇ ਹੋਏ ਨਾਲ ਹੈ ਮਲਾਗਰ ਸਿੰਘ, ਇੰਨੀਆਂ ਗੱਲਾਂ ਹੋ ਗਈਆਂ, ਸਭ ਕੁਝ ਹੋ ਗਿਆ ਹੈ, ਹੁਣ ਦੋ ਮਿੰਟ ਦਾ ਕੰਮ ਹੈਗਾ, ਤੁਸੀਂ ਆਓ ਪਲੀਜ਼।
ਹੱਥ ਮਾ ਫੜ ਲੈ, ਹੱਥ ਮਾ ਫੜ ਲੈ।
ਕੋਈ ਨਹੀਂ, ਜਦ ਤੱਕ ਤੁਸੀਂ ਕੱਢ ਲਓ ਤੂੜੀ ਕੱਢ ਲਓ।
ਕਰਦੇ ਇਹਨੇ ਬੰਦ ਕਰ ਲਿਆ।
ਆ ਨਹੀਂ ਨਹੀਂ, ਕੋਈ ਨਹੀਂ, ਬੰਦ ਕਾਹਨੂੰ ਕਰਨਾ, ਚੱਲਣ ਦੇਣਾ ਆਪਾਂ, ਬੜਾ ਸੋਹਣਾ ਚੱਲ ਰਿਹਾ। ਸਰੋਤਿਆਂ ਨੂੰ ਤਾਂ ਇਹੋ ਜਿਹੀਆਂ ਗੱਲਾਂ ਕਿੱਥੇ ਦੇਖਣ ਨੂੰ ਮਿਲਣੀਆਂ। ਮੈਨੂੰ ਤਾਂ ਨਾ ਜੀ ਆਪਣਾ ਬਚਪਨ ਯਾਦ ਆ ਗਿਆ, ਕਮਰੇ 'ਚ ਬੈਠਕ 'ਚ ਵੜਦੇ ਸਾਰੀ। ਸਾਡੇ ਮਲਾਗਰ ਸਿੰਘ ਜੀ ਘਰ ਦੇ ਵਿੱਚ ਨਾ ਬਾਲੇ ਵਾਲੀ ਛੱਤ ਹੁੰਦੀ ਸੀਗੀ, ਗਾਰੇ ਦੀ ਚਣਾਈ ਦੀਆਂ ਕੰਧਾਂ ਸੀਗੀਆਂ, ਥੱਲੇ ਕੱਚਾ ਹੁੰਦਾ ਸੀਗਾ। ਮਾਤਾ ਸਾਡੀ ਲਿਪਦੀ ਹੁੰਦੀ ਸੀ ਗੋਹੇ 'ਚ ਤੂੜੀ ਪਾ ਕੇ ਰਲਾ ਕੇ, ਪਾਂਡੂ ਵੀ ਰਲਾ ਦਿੰਦੇ ਤੇ ਕਈ ਵਾਰ। ਅਤੇ ਉਹ ਮੈਨੂੰ ਤਾਂ ਉੱਦਾਂ ਦੀ ਖੁਸ਼ਬੂ ਜਿਹੀ ਆਈ, ਮੈਨੂੰ ਤਾਂ ਬਚਪਨ ਚੇਤੇ ਆ ਗਿਆ, ਮਜ਼ਾ ਆ ਗਿਆ, ਅੱਜ ਦਾ ਦਿਨ ਬਣ ਗਿਆ ਮੇਰਾ ਤਾਂ। ਹਾਂਜੀ, ਆਹ ਦੇਖੋ ਜੀ, ਬਿਲਕੁਲ।
ਕਿਆ ਕਰਨਾ ਹੁਣ?
ਬਸ ਦੋ ਅੰਕ ਮਾਰ ਕੇ ਦਿਖਾ ਦੇ ਇਹਨੂੰ।
ਹਾਂ, ਆ ਦੇਖੋ ਜੀ ਸਾਜ਼ ਮਲਾਗਰ ਸਿੰਘ ਜੀ। ਇਹਨੂੰ ਸਾਜ਼ ਦਾ ਪਹਿਲਾਂ ਨਾਂ ਦੱਸੋ। ਥੋੜ੍ਹੀ ਲਾਈਟ 'ਚ ਨੂੰ ਆ ਜੀ ਮਲਾਗਰ ਸਿੰਘ, ਕਿ ਬੈਠ ਕੇ ਇੱਧਰ ਲਾਈਟ 'ਚ ਨੂੰ ਆ ਜੀ ਥੋੜ੍ਹਾ ਜਿਹਾ।
ਹੈਂ, ਲਾਈਟ ਆ ਜਾ।
ਆ ਲਾਈਟ ਜਗਾਓ ਤਾਂ ਜਰਾ ਜੀ, ਬੱਲਬ ਜਗਦਾ।
ਬੰਦ ਤੇ ਕਰ।
ਮਲਾਗਰ ਸਿੰਘ ਜੀ, ਕਿਆ ਸਾਜ਼ ਹੈ, ਕਿਆ ਨਾਂ ਕੇ ਸਾਜ਼ ਦਾ?
ਇਹ ਜੀ ਸਰੰਗੀ ਹੈ।
ਸਰੰਗੀ ਹੈ।
ਸਾਰਗੀ ਕਹੀ ਜਾਂਦਾ ਪੰਜਾਬੀ ਮਾ ਤਾਂ। ਉਹ ਸਰੰਗੀ ਹੈ, ਸੌ ਸੁਰ ਕੱਢਦੀ ਹੈ ਜਿਹਨੂੰ ਵਜਾਉਣੀ ਆਉਂਦੀ।
ਅੱਛਾ, ਸੌ ਸੁਰ ਕੱਢਦੀ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ, ਜਿਹਨੂੰ ਵਜਾਉਣੀ ਆਉਂਦੀ ਹੈ। ਅਜੇ ਇਹਨੂੰ ਸੁਰ ਕਰਨਾ ਪੈਣਾ ਨਾ ਮੈਨੂੰ ਲੱਗਦਾ ਪਹਿਲਾਂ। ਆ ਦੇਖੋ ਜੀ ਸਰੋਤਿਓ, ਮਲਾਗਰ ਸਿੰਘ ਜੀ ਨੇ ਸਾਜ਼ ਕੱਢਿਆ ਸਾਡੇ ਰਿਕੁਐਸਟ ਕਰਨ ਤੇ। ਆ ਫੜ ਲਿਆ ਜੀ, ਹੌਲੀ ਹੌਲੀ ਸੁਰ ਫੜ ਲਿਆ। ਵਾਹ ਜੀ ਵਾਹ, ਵਾਹ ਜੀ ਵਾਹ, ਸ਼ੁਕਰੀਆ ਜੀ ਮਲਾਗਰ ਸਿੰਘ ਜੀ, ਮਜ਼ਾ ਆ ਗਿਆ ਜੀ, ਤੁਸੀਂ ਸਾਡੀ ਗੱਲ ਰੱਖ ਲਈ, ਹਾਂਜੀ, ਸਾਜ਼ ਨੂੰ ਵਜਾ ਕੇ ਦਿਖਾ ਦਿੱਤਾ। ਸਰੋਤਿਓ ਦੇਖੋ ਜੀ, ਕਿੰਨਾ ਵਧੀਆ ਲੱਗਿਆ। ਪਹਿਲੀ ਵਾਰ ਮਲਾਗਰ ਸਿੰਘ ਹੋਰਾਂ ਨੂੰ ਮਿਲਿਆ ਮੈਂ ਔਰ ਆਉਂਦੇ ਸਾਰ ਹੀ ਮੈਂ ਕੈਮਰਾ ਪਹਿਲਾਂ ਹੀ ਔਨ ਕਰ ਲਿਆ। ਇਹਨਾਂ ਤੋਂ ਪਰਮਿਸ਼ਨ ਆਗਿਆ ਵੀ ਨਹੀਂ ਲਈ, ਕੋ ਮੈਨੂੰ ਪਤਾ ਸੀ ਦੇਸੀ ਬੰਦੇ ਜਿਹੜੇ ਨਾ ਜੀ ਬੜੇ ਖੁੱਲ੍ਹੇ ਦਿਲ ਦੇ ਹੁੰਦੇ ਆ, ਰੱਜਵਾਂ ਖੁੱਲ੍ਹਾ ਦਿਲ ਹੁੰਦਾ ਇਹਨਾਂ ਦਾ। ਤਾਂ ਉਹ ਗੱਲਬਾਤ ਇੰਨੀ ਸੋਹਣੀ ਹੋ ਸ਼ੁਰੂ ਕਰੀ, ਹੱਸ ਕੇ ਗੱਲ ਸ਼ੁਰੂ ਹੋਈ ਹੈ ਔਰ ਅਜੇ ਗੱਲਬਾਤ ਚੱਲ ਰਹੀ ਹੈ, ਜਾਰੀ ਹੈ। ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਇਹ ਪਈ ਹੈ ਜੀ ਕੋਈ ਸੰਦੂਕੜੀ ਹੈ ਪੁਰਾਣੀ। ਇਹ ਮਲਾਗਰ ਸਿੰਘ ਜੀ, ਇਹ ਕਦੋਂ ਦੀ ਹੈ?
ਇਹ ਤਾਂ ਜੀ ਅਸੀਂ ਕੁਆੜੀਆਂ ਤੇ ਲਈ ਤੀ ਪੱਲੀ ਪਾਉਣੇ ਨੂੰ, ਪੱਲੀਆਂ ਪਾਉਣੇ ਨੂੰ।
ਅੱਛਾ, ਕਬਾੜੀਆਂ ਤੋਂ ਲਈ ਸੀ। ਹੈ ਪੁਰਾਣੀ ਬਣੀ ਹੋਈ ਬਹੁਤ ਹੈ ਨਾ?
ਹਾਂ, ਕੁਆੜੀਆਂ ਤੇ, ਹਾਂ ਹਾਂ, ਇਹਦੇ ਮੈਂ ਪੱਲੀਆਂ ਪਾਉਣੇ।
ਅੱਛਾ, ਹੈ ਬਹੁਤ ਪੁਰਾਣੀ ਬਣੀ ਹੋਈ ਇਹ।
ਹਾਂਜੀ, ਪੁਰਾਣੀ ਬਣੀ ਵੀ ਕਿਤੇ।
ਹਾਂ
ਇਹਦੇ ਮਾ ਫਿਰ ਜਿੰਨੀਆਂ ਬੋਰੀ ਹੈ, ਥੈਲਾ ਹੈ ਖਾਲੀ, ਇਹਨਾਂ ਵਾ ਐਵਾਂ ਦੋਹਾਂ ਮਾ ਫਿਰ ਇਹ ਪਾ ਦਿੰਦੇ।
ਹਾਂ ਹਾਂ ਹਾਂ। ਨਹੀਂ, ਤੁਸੀਂ ਕਬਾੜੀਆਂ 'ਤੇ ਇਹ ਪੁਰਾਣੀ ਚੀਜ਼ ਲਈ, ਅੱਜ ਕੱਲ੍ਹ ਤਾਂ ਲੋਕੀ ਨਵੀਆਂ ਚੀਜ਼ਾਂ ਲੈਂਦੇ, ਤੁਸੀਂ ਇਹ ਇਹ
ਨਹੀਂ ਜੀ ਨਹੀਂ, ਇਹ ਸਾਡੇ ਫਿੱਟ ਆ ਗਈ ਫਿਰ। ਪੁਰਾਣੀ ਚੀਜ਼ ਨਾਲੇ ਨਾਲੇ ਪੁਰਾਣੀ ਦਿਖਦੀ ਹੈ ਲੋਕਾਂ ਨੂੰ ਨਾਲ।
ਅੱਛਾ, ਤੁਹਾਡੇ ਲੋਟ ਆ ਗਈ।
ਹਾਂ ਹਾਂ ਹਾਂ, ਪੁਰਾਣੀ ਚੀਜ਼ ਕਿੱਥੇ ਲੱਝਦੀ।
ਆਏ ਹਾਏ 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 ਹਾਏ, ਬਾਕੀ ਪੁਰਾਣੀ ਚੀਜ਼।
ਆਹ ਪੰਜਾਲੀ ਹੈ ਬੈਲਾਂ ਪਰ ਰੱਖਣੇ।
ਆਹ ਪੰਜਾਲੀ ਦੇਖੋ ਜੀ, ਪੂਰੇ ਸੰਦ ਪਏ ਖੇਤੀ ਵਾਲੇ ਹੈ।
ਇਹ ਆ ਸੁਹਾਗੀ ਹੈ।
ਆਹ ਸੁਹਾਗੀ ਪਈ ਹੈ ਜੀ। ਵਾਹ ਜੀ ਵਾਹ, ਸੁਹਾਗੀ।
ਹਾਂਜੀ ਹਾਂਜੀ, ਹਲ ਵੀ ਤੇ ਹਲ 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 ਉੱਧਰ ਖੜਾ।
ਹਲ ਵੀ ਖੜਾ, ਪੰਜਾਲੀ ਵੀ ਹੈਗੀ ਹੈ। ਆਹ ਦੇਖੋ ਜੀ, ਆਹ ਸੀਨ ਹੈ, ਆਹ ਨਜ਼ਾਰੇਦਾਰ ਸੀਨ ਹੈ। ਤੂੜੀ ਪਾ ਲਈ ਪੱਲੀ 'ਚ, ਹਾਂਜੀ, ਔਰ ਤੁਰੇ ਜਾ ਰਹੇ ਆ ਹੌਲੀ ਹੌਲੀ। ਵਾਹ ਜੀ ਵਾਹ, ਵਾਹ ਜੀ ਵਾਹ। ਔਰ ਤੁਸੀਂ ਸਰੋਤਿਓ ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਦਾ ਲੱਗਿਆ ਇਹ ਨਜ਼ਾਰੇਦਾਰ ਸੀਨ, ਇਹ ਘਰ, ਇਹ ਪਰਿਵਾਰ ਔਰ ਮਲਾਗਰ ਸਿੰਘ ਦੀਆਂ ਗੱਲਾਂ, ਇਹਨਾਂ ਦੇ ਭਰਾ ਦੀਆਂ ਗੱਲਾਂ ਔਰ ਸਾਦਾ ਜੀਵਨ ਜੀ ਰਹੇ ਹੈ, ਬਿਲਕੁਲ ਦੇਸੀ ਸਟਾਈਲ ਹੈ। ਚਾਹ ਆ ਗਈ ਬਣ ਕੇ ਹੈ, ਚਾਹ ਵੀ ਆ ਗਈ ਜੀ ਦੇਖੋ ਬਣ ਕੇ ਸਰੋਤਿਓ।
ਹਾਂਜੀ ਹਾਂਜੀ, ਚਾਹ ਪੀਣਾ ਨਹੀਂ ਅਸੀਂ ਖਾਲੀ ਛੱਡ ਦਿੰਦੇ, ਸਾਡਾ ਹੀ ਅਸੂਲ ਹੈ ਚਾਹ ਦਾ।
ਹਾਂਜੀ, ਕਿਆ ਅਸੂਲ ਹੈ? ਚਾਹ ਬਿਨਾਂ ਖਾਲੀ ਜਾਣ ਨਹੀਂ ਦਿੰਦੇ।
ਹਾਂ, ਬਸ ਆਹੀ ਹੈ, ਚਾਹ ਦਾ ਹੀ ਹੈ ਅਸੂਲ।
ਅੱਛਾ, ਠੀਕ ਹੈ।
ਹਾਂ, ਬਸ ਚਾਹ ਹੀ ਗੈਲ ਜਾਣੀ ਹੈ, ਪੈਸਾ ਟੁੱਕਰ ਨਹੀਂ ਜਾਣਾ ਕਿਸੇ ਦਾ ਗੈਲ।
ਇਹ ਸਾਡਾ ਸਿਸਟਮ ਪੱਕਾ, ਜਿਹੜਾ ਸਾਡੇ ਘਰ ਆਊਗਾ ਚਾਹ ਪੀ ਕੇ ਜਾਊਗਾ, ਖਾਲੀ ਨਹੀਂ ਜਾਣ ਦੇਣਾ।
ਪੈਸਾ। ਹਾਂ, ਅੱਛਾ, ਜਾਣ ਨਹੀਂ ਦੇਣਾ ਨਹੀਂ ਤਾਂ। ਵਾਹ ਜੀ ਵਾਹ, ਦੇਖੋ ਜੀ ਨਜ਼ਾਰਾ ਆ ਗਿਆ।
ਉਹਨਾਂ ਤੇ ਨਾ ਪੁੱਛ ਲਓ।
ਅਸੀਂ ਜਾਣਾ ਵੀ ਨਹੀਂ ਹੁਣ ਪੀਤੇ ਬਗੈਰ, ਇੰਨਾ ਪਿਆਰ ਮੁਹੱਬਤ ਤੁਸੀਂ ਦਿੱਤਾ ਸਾਨੂੰ। ਹਾਂਜੀ, ਚਾਹ ਆ ਗਈ ਜੀ ਸਰੋਤਿਓ। ਲੈ ਜੀ, ਕਹਿੰਦੇ ਜੀ ਦਾਣੇ ਦਾਣੇ 'ਤੇ ਲਿਖਾ ਹੈ ਖਾਣੇ ਵਾਲੇ ਕਾ ਨਾਮ।
ਉਹਨੇ ਕੋ ਨਾ
ਹਾਂਜੀ, ਚਾਹ ਵੀ ਮਿਲਣੀ ਸੀਗੀ, ਲਿਖਿਆ ਸੀਗਾ।
ਆ ਚੱਕ ਬਈਓ ਜਵਾਨ।
ਔਰ ਲੈ ਵੀ ਹਰਿੰਦਰ, ਚਾਹ ਲੈ ਲੈ ਤੂੰ ਵੀ। ਮਜ਼ੇਦਾਰ ਗੱਲਾਂ ਹੋਈਆਂ ਜੀ, ਨਜ਼ਾਰਾ ਗਿਆ ਆ, ਬਹੁਤ ਵਧੀਆ।
ਇੰਨੀਆਂ ਚੀਜ਼ਾਂ ਤੈਨੂੰ ਹੋਰ ਥਾਂ ਮਿਲਣੀਆਂ ਵੀ ਨਹੀਂ।
ਲੈ ਮੈਂ ਕਹਿੰਦਾ ਮੇਰਾ
ਹੋਰ ਘਰ ਮੈਂ ਜਾਊਂਗਾ ਨਾ,
ਹਾਏ ਟਾਂਗੀ ਖੜੀ ਆ ਉੱਧਰ ਅੰਦਰ, ਹਾਲ ਖੜਾ ਹੈ।
ਮੈਂ ਨਾ ਜੱਕਦਾ ਜੱਕਦਾ ਜਿਹਾ ਮੈਂ ਘਰ ਤੇ ਜਦ ਨਿਕਲਿਆ, ਮੈਂ ਕਿਹਾ ਵੀ ਅੱਜ ਕੁਛ ਨਾ ਕੁਛ ਨਾ ਸ਼ੂਟ ਕਰੀਏ। ਬਜ਼ੁਰਗੋ, ਅਸੀਂ ਨਾ Balle Balle Films and Records ਇੱਕ ਚੈਨਲ ਬਣਾਇਆ ਹੋਇਆ,
ਹੂੰ।
ਦੋ ਭਾਈ ਅਸੀਂ ਕੰਮ ਕਰਦੇ ਹਾਂ ਉੱਤੇ, ਬੜੇ ਭਾਈ ਸਾਹਿਬ ਤਜਿੰਦਰ ਚੋਪੜਾ ਜੀ ਅਤੇ ਮੈਂ ਰਜੇਸ਼ ਚੋਪੜਾ ਜੀ, ਦੋਵੇਂ ਸਕੇ ਭਾਈ ਅਸੀਂ।
ਅੱਛਾ ਅੱਛਾ,
ਟੀਚਰ ਅਸੀਂ ਪੜ੍ਹਾਉਂਦੇ ਹਾਂ। ਪੜ੍ਹਾਉਣ ਤੋਂ ਬਾਅਦ ਮੈਂ ਤਿੰਨ ਸਾਢੇ ਤਿੰਨ ਵਜੇ ਵਿਹਲਾ ਹੋਇਆ ਜਦੋਂ, ਅਤੇ ਅੱਜ ਸੋਚਿਆ ਵੀ ਕੁਛ ਨਾ ਕੁਛ ਨਾ ਕੋਈ ਪਿੰਡ ਦਿਖਾਈਏ ਔਰ ਪਿੰਡ ਦੇ ਬੰਦੇ ਦਿਖਾਈਏ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਆਹ ਮੇਰੇ ਕੋਲ ਪੜ੍ਹਿਆ ਹੋਇਆ ਮੁੰਡਾ ਹਰਿੰਦਰ, ਇਹਦੇ ਕੋਲ ਆ ਗਿਆ, ਇਹਨੂੰ ਮੈਂ ਫੋਨ ਕਰਿਆ, ਮੈਂ ਕਿਹਾ ਯਾਰ ਤੇਰਾ ਪਿੰਡ ਦਿਖਾਉਣਾ।
ਅੱਛਾ ਜੀ।
ਹਾਂਜੀ, ਔਰ ਤੁਸੀਂ ਜਦੋਂ ਬੈਠੇ ਸੀਗੇ ਇੱਥੇ, ਉਹ ਪਿੰਡ ਦਿਖਾਉਣ ਵਾਲਾ ਤਾਂ ਜੇ ਦਿਖਾਣਾ ਉਹ ਵਲੋਗ ਵੱਖਰਾ ਬੰਨਾ ਜੇ, ਧਿਆਨਪੁਰਾ ਪਿੰਡ ਪੂਰਾ ਦਿਖਾਏਂਗੇ, ਖੂਹਾਂ ਵਾਲਾ ਪਿੰਡ ਹੈ ਨਾ।
ਅੱਛਾ। ਹੂੰ। ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਸਰੋਤਿਓ ਤੁਹਾਨੂੰ ਵੀ ਦੱਸ ਦਈਏ ਵੀ ਇਹ ਧਿਆਨਪੁਰਾ ਪਿੰਡ ਆ ਜਿੱਥੇ ਅਸੀਂ ਬੈਠੇ ਹਾਂ।
ਖੂਹ ਵੀ ਆਪਣਾ ਟਿੰਡਾਂ ਵਾਲਾ ਲੱਗਿਆ ਵਾ ਭਾਂਦਿਆਂ,
ਹਾਂ, ਉਹ ਉਹ ਖੂਹ ਚਲਾਉਣਾ ਹੈ।
ਚਲਾ ਦਿੰਦੇ, ਦਿਖਾ ਦਿੰਦੇ।
ਉਹ ਬੱਲੇ, ਉਹ ਬੱਲੇ ਬੱਲੇ ਬੱਲੇ, ਬਣ ਗਈ ਗੱਲ, ਬਣ ਗਈ ਗੱਲ। ਉਹ ਖੂਹ ਟਿੰਡਾਂ ਵਾਲਾ ਜਿਹੜਾ ਨਾ ਜੀ ਚੱਲਦਾ ਵੀ ਦਿਖਾਵਾਂਗੇ ਤੁਹਾਨੂੰ। ਹੂੰ ਤਾਂ ਮੈਂ ਬਲੌਗ ਕਰਨ ਆਇਆ ਸੀਗਾ, ਅਸੀਂ ਬਣਾਉਣਾ ਸੀ ਵੀਡੀਓ। ਅਸੀਂ ਕੀ ਕਰਦੇ ਹਾਂ, ਵਿਰਸੇ ਵਿਰਾਸਤ 'ਤੇ ਕੰਮ ਕਰਦੇ ਹਾਂ।
ਠੀਕ ਹੈ,
ਜਿਹੜਾ ਵਿਰਾਸਤ ਵਿਰਸਾ, ਜਿੱਦਾਂ ਹੁਣ ਅੰਦਰ ਆਪਾਂ ਕਮਰਾ ਦੇਖਿਆ ਨਾ, ਬਾਲਿਆਂ ਵਾਲੀ ਛੱਤ, ਗਾਰੇ ਦੀ ਚਣਾਈ, ਨਜ਼ਾਰਾ ਗਿਆ ਅੰਦਰ ਜਾ ਕੇ ਆ।
ਠੀਕ ਹੈ,
ਔਰ ਇਹ ਸਾਡੇ ਸਰੋਤੇ ਜਿਹੜੇ ਇਹਨਾਂ 'ਚ ਬਹੁਤ ਸਾਰੇ ਇਹਨਾਂ ਚੀਜ਼ਾਂ ਨੂੰ ਹੰਢਾਈ ਬੈਠੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਹੰਢਾਈਆਂ ਹੋਈਆਂ, ਹੁਣ ਉਹ ਰਹਿ ਰਹੇ ਆ, ਜਿੱਦਾਂ ਅਸੀਂ ਵੀ ਰਹਿ ਰਹੇ ਹੁਣ ਪੱਕੇ ਮਕਾਨਾਂ 'ਚ, ਲੈਂਟਰਾਂ 'ਚ ਆ ਗਏ, ਪਰੰਤੂ
ਠੀਕ ਹੈ, ਠੀਕ ਹੈ ਜੀ। ਹੂੰ।
ਲੈਂਟਰ ਜਾ ਕੇ।
ਦਿਲ ਦੇ ਅੰਦਰ ਤਾਂ ਉਹੀ ਵਸੇ ਹੋਏ ਆ ਸਾਡੇ ਕਿ ਜਿੱਥੇ ਜਿੱਥੇ ਹਾਂ, ਗਰਮੀਆਂ ਵਿੱਚ ਠੰਡੇ, ਸਰਦੀਆਂ ਵਿੱਚ ਨਿੱਘੇ
ਹਾਂ, ਨਾ ਠੰਡੇ ਰਹਿੰਦੇ, ਗਰਮੀਆਂ ਮਾ ਪਤਾ ਲੱਗਦਾ ਇਹਨਾਂ ਦਾ। ਹਾਂ ਹਾਂ।
ਹਾਂ,
ਹੈਂ। ਔਰ ਜਿੱਥੋਂ ਜਿੱਥੇ ਅਸੀਂ ਬਚਪਨ ਆਪਣਾ ਬਿਤਾਇਆ, ਸਾਡੀ ਮਾਂ ਨੇ ਰੋਟੀਆਂ ਬਣਾ ਬਣਾ ਕੇ ਸਾਨੂੰ ਖਿਲਾਈਆਂ ਜਿਹੜੇ ਕਮਰੇ 'ਚ, ਉਹ ਕਮਰਾ ਕਿੱਥੇ ਭੁੱਲ ਸਕਦਾ?
ਹਾਂਜੀ।
ਨਹੀਂ ਭੁੱਲਦਾ
ਨਹੀਂ ਭੁੱਲਦਾ ਜੀ।
ਕਿਸੇ ਨੂੰ ਨਹੀਂ ਭੁੱਲਦਾ, ਭਾਵੇਂ ਕੋਈ ਗੱਲ ਘੱਟ ਕਰੇ, ਭਾਵੇਂ ਕੋਈ ਵੱਧ ਕਰੇ। ਸਰੋਤਿਓ, ਤੁਸੀਂ ਦੱਸਣਾ ਹੈ ਜਿਹਨੂੰ ਜਿਹਨੂੰ ਚੇਤੇ ਆ ਰਿਹਾ ਵੀ ਬਾਲਿਆਂ ਵਾਲੀ ਛੱਤ, ਗਾਰੇ ਦੀ ਚਣਾਈ, ਥੱਲੇ ਜਿਹੜਾ ਫਰਸ਼ ਕੱਚਾ, ਉੱਪਰੋਂ
ਨਾ, ਠੀਕ ਹੈ।
ਡੇਢ ਇੱਟ ਦੀਆਂ ਕੰਧਾਂ ਬਣੀਆਂ ਵੀ ਆਏ।
ਉੱਪਰੋਂ ਹਾਂ ਉੱਪਰੋਂ ਕੋਠਾ ਵੀ ਕੱਚਾ, ਕੋਠਿਆਂ ਪਰ ਘਾਹ ਉੱਗ ਜਾਇਆ ਕਰਦਾ ਤਾ,
ਹਾਂਜੀ ਹਾਂਜੀ।
ਹਾਂ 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 ਹਾਂ
ਹੈ ਨਾ ਜੀ। ਤਾਂ ਉਹ ਜਿਹਨੂੰ ਜਿਹਨੂੰ ਯਾਦ ਆਉਂਦਾ ਸਰੋਤਿਓ, ਤੁਸੀਂ ਉਹਦੇ ਬਾਰੇ ਵੀ ਗੱਲ ਕਰਨੀ ਹੈਗੀ ਹੈ। ਬਹੁਤ ਵਧੀਆ ਲੱਗ ਰਿਹਾ। ਔਰ ਅਸੀਂ ਐਸੇ ਤਰ੍ਹਾਂ ਜੀ ਤੁਹਾਡੇ ਵਰਗੇ ਬਜ਼ੁਰਗ ਅੱਜ ਤਾਂ ਤੁਸੀਂ ਮਿਲ ਗਏ, ਜਿਹੜੇ ਖੁੱਲ੍ਹੇ ਸੁਭਾਅ ਨਾਲ ਤੁਸੀਂ ਮਿਲੇ ਹੈ, ਔਰ ਜਿਹੜੇ ਤਰੀਕੇ ਨਾਲ ਤੁਹਾਡਾ ਮੈਂ ਘਰ ਦਾ ਸੈਟਅਪ ਦੇਖਿਆ, ਉਹ ਸਪੈਸ਼ਲੀ ਜਿਹੜੇ ਮੰਜੇ ਲੱਗੇ ਹੋਏ ਸੀਗੇ, ਤੁਸੀਂ ਕਹਿੰਦੇ ਵੀ ਇੱਥੇ ਰੌਣਕ ਲੱਗਦੀ, ਲੱਗ ਗਈ ਰੌਣਕ, ਆ ਗਏ ਬੰਦੇ।
ਹਾਂਜੀ।
ਆ ਗਏ।
ਆ ਗਏ, ਆ ਗਏ, ਆ ਜਾਂਦੀਆਂ ਹੋਰ ਤੀਵੀਆਂ ਦੁੱਧ ਲੈਣ ਵਾਲੀਆਂ ਆ ਜਾਂਦੀਆਂ।
ਅੱਛਾ, ਉਹਨਾਂ ਨੇ ਵੀ ਉੱਥੇ ਬਹਿ ਜਾਣਾ।
ਹਾਂ, ਜਿਹੜੀਆਂ ਕੋਈ ਦੁੱਧ ਲੈਂਦੀਆਂ ਪੰਜ ਚਾਰ ਬੰਨ, ਉਹ ਪਿੰਡ ਪੜੋਸੀ, ਉਹ ਆ ਜਾਂਦੇ।
ਹਾਂ। ਅੱਛਾ।
ਇੱਕ ਤਾਂ ਇਹਦੀ ਮਾਂ ਲੈਂਦੀ ਮੁੰਡੇ ਦੀ, ਉਹ ਆ ਗਈ ਗੱਡੀ।
ਇਹਨਾਂ ਨੂੰ ਵੀ ਅਸੀਂ ਇਹ ਵੀ ਸਾਥੀ ਲਿਜਾਂਦੇ।
ਅੱਛਾ, ਇਹ ਵੀ ਤੁਹਾਡੇ ਤੇ ਲੈ ਕੇ ਜਾਂਦੇ ਹਰਿੰਦਰ ਵਾਲੀ ਵੀ। ਦੇਖੋ ਜੀ ਸਰੋਤਿਓ, ਗੱਲਾਂ
ਬਾਕੀ ਤਾਂ ਸਮੇਰ ਵੇਲੇ ਤਾਂ ਕਰਾਲੀ ਦੇ ਕੇ ਜਾਂਦੇ ਦੁੱਧ।
ਅੱਛਾ ਅੱਛਾ, ਗੱਲਾਂ ਜਿਹੜੀਆਂ ਨਾ ਜੀ ਇੰਨੀਆਂ ਨਜ਼ਾਰੇਦਾਰ ਹੈ, ਇੰਨੀਆਂ ਨਜ਼ਾਰੇਦਾਰ ਹੈ, ਛੱਡਣ ਵਾਲੀਆਂ ਨਹੀਂ ਹੈਗੀਆਂ। ਇਹਨੂੰ ਅਸੀਂ ਕਹਿੰਦੇ ਲਾਈਫ ਵਲੋਗਿੰਗ, ਲਾਈਫ ਵਲੌਗ ਕਹਿੰਦੇ ਇਹਨੂੰ। ਜਿੱਦਾਂ ਜੀਵਨ ਚੱਲ ਰਿਹਾ ਉਸੇ ਤਰ੍ਹਾਂ, ਇਹਦੇ 'ਚ ਕੋਈ ਆਰਟੀਫਿਸ਼ੀਅਲ ਨਹੀਂ ਹੈ। ਮੈਂ ਤੁਹਾਨੂੰ ਆ ਕੇ ਪਹਿਲਾਂ ਕਿਹਾ ਤਾਂ ਨਹੀਂ ਵੀ ਵੀਡੀਓ ਬਣਾਉਣੀ ਹੈ।
ਹਾਂ।
ਨਹੀਂ ਜੀ, ਤਾਂ ਸਾਡੇ ਸਭਾ ਮਾਤਾ ਹੈਗੇ ਉੱਕਣੇ ਉੱਕਣੇ ਲਿਬੜੇ ਪਏ ਕੱਪੜੇ।
ਉਹ ਉਕਣੇ ਉਕਣਾ ਤਾਂ ਚਾਹੀਦੇ ਤੇ ਅਸੀਂ ਆਹੀ ਤਾਂ ਚੀਜ਼ ਕੈਪਚਰ ਕਰਨੀ ਸੀ ਹੈਂ, ਵੀ ਜਮੀ ਜਿੱਦਾਂ ਚੱਲ ਰਿਹਾ ਜੀਵਨ ਚਲਾ ਰਿਹਾ
ਹਾਂ।
ਮੈਂ ਸਮਝ ਗਿਆ, ਉਹੀ ਬਾਣੇ ਬਾਂ।
ਪਰਮਾਤਮਾ। ਹਾਂ, ਜਿੱਦਾਂ ਚੱਲ ਰਿਹਾ ਉੱਦਾਂ ਹੀ ਦਿਖਾਣਾ ਜੀਵਨ।
ਤੁਸੀਂ ਕਰਾਲੀ ਰਹਿੰਦੇ ਆ ਜੀ?
ਮੈਂ ਕਰਾਲੀ ਹੁੰਦਾ ਜੀ।
ਠੀਕ
ਹੂੰ।
ਨਾ, ਕਰਾਲੀ ਉਹ ਮਕਾਨ ਤੁਹਾਡਾ ਆਪਣਾ?
ਹਾਂਜੀ, ਕਰਾਲੀ ਹੈ ਜੀ, ਕਰਾਲੀ ਮੇਰਾ ਸਕੂਲ ਹੈਗਾ। ਉੱਥੇ ਛੋਟੇ ਬੱਚਿਆਂ ਦਾ ਪਲੇ ਸਕੂਲ ਹੈ, ਜਿੱਦਾਂ ਛੋਟਾ ਹਰਵਿੰਦਰ ਸਿੰਘ ਆਇਆ ਸੀ ਆਪਣਾ,
ਹਾਂ ਹਾਂ।
ਅੱਛਾ,
ਇੰਨੇ ਛੋਟੇ ਬੱਚਿਆਂ ਵਾਸਤੇ ਸਕੂਲ ਹੈਗਾ ਉੱਥੇ।
ਠੀਕ ਹੈ।
ਕਿੱਥੇ ਹੈਗਾ ਤੁਹਾਡਾ ਸਕੂਲ?
ਨਿਹੋਲਕਾ ਰੋਡ ਪਰ, ਨਿਹੋਲਕਾ ਰੋਡ ਪਰ ਸਕੂਲ ਹੈ।
ਨਿਹੋਲਕੇ ਰੋਡ ਹੈਗਾ।
ਉੱਥੇ ਸਕੂਲ ਚਲਾਉਂਦੇ ਹਾਂ, ਦੁਪਹਿਰ ਤੱਕ ਅਸੀਂ ਬਿਜ਼ੀ ਹੁੰਦੇ ਹਾਂ ਟਿਊਸ਼ਨਾਂ। ਹੁਣ ਵੀ ਮੈਂ ਜਿਹੜਾ ਹੈ ਸਾਢੇ ਤਿੰਨ ਚਾਰ ਵਜੇ ਮੈਂ ਵਿਹਲਾ ਹੁੰਦਾ ਅਤੇ ਫਿਰ ਉਹ ਬੇਟੀ ਆ ਜਾਂਦੀ ਹੈ, ਉਹ ਪੜ੍ਹਾਉਣ ਲੱਗ ਜਾਂਦੀ ਹੈ ਅਤੇ ਮੈਂ ਫਿਰ ਥੋੜ੍ਹਾ ਜਿਹਾ, ਮੈਂ ਅਤੇ ਭਾਈ ਸਾਹਿਬ ਰੋਪੜ ਵਾਲੇ, ਜਿੱਦਾਂ ਤੁਹਾਨੂੰ ਦੱਸਿਆ ਮੈਂ ਤਜਿੰਦਰ ਚੋਪੜਾ ਜੀ, ਉਹ ਵੀ ਉੱਥੇ ਸਕੂਲ ਚਲਾਉਂਦੇ ਨੇ।
ਅੱਛਾ, ਠੀਕ ਹੈ।
ਰੋਪੜ ਵਿੱਚ ਇੱਕ ਅਕੈਡਮੀ ਹੈ, ਸਕੂਲ ਹੈ, ਇਸੇ ਤਰ੍ਹਾਂ ਹੀ ਸੈਟਅਪ ਕਰਾਲੀ ਵਿੱਚ ਹੈ। ਅਸੀਂ ਦੋਏ ਜਣੇ ਜਦੋਂ ਸਾਢੇ ਤਿੰਨ ਚਾਰ, ਹਾਂਜੀ ਉੱਥੇ ਹੀ ਹੈ ਜੀ, ਤਾਂ ਜਦੋਂ ਸਾਢੇ ਤਿੰਨ ਚਾਰ ਵਜੇ ਵਿਹਲੇ ਹੁੰਦੇ ਹਾਂ ਤਾਂ ਆਹ ਰੂਹ ਦੀ ਖੁਰਾਕ ਲਈ ਤੁਰ ਪਈਦਾ, ਤੁਹਾਡੇ ਨਾਲ ਮਿਲ ਕੇ
ਤੇ ਤੁਹਾਡੀ ਬੱਸਾਂ ਉੱਥੇ ਹੀ ਆ ਨਿਊਲਕਾ ਰੋਡ?
ਨਾ ਨਾ, ਠੀਕ ਹੈ, ਠੀਕ ਹੈ, ਇਹ
ਖੂਨ ਵੱਧ ਗਿਆ।
ਹਾਂ, ਵਧੀਆ ਵਧੀਆ।
ਵੀ ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਹੈਂ, ਇਹ ਬਹੁਤ ਜ਼ਰੂਰੀ ਹੈ, ਇਹ ਜ਼ਿਆਦਾ ਜ਼ਰੂਰੀ ਹੈ, ਹੈ ਨੀ। ਅਤੇ ਬਾਕੀ ਤਾਂ ਜ਼ਿੰਦਗੀ ਚੱਲੀ ਜਾਣੀ ਹੈ, ਪਰ ਜਿਹੜੀਆਂ ਦਿਲ ਦੀਆਂ ਗੱਲਾਂ।
ਬਾਕੀ ਹੋਰ ਹੈ ਜੀ, ਜਿਹੜੇ ਹੁਣ ਦੇ ਨਿਆਣੇ ਐ, ਉਹ ਥੋੜ੍ਹੇ ਜਿਹੇ ਨਾ ਤਾਂ ਸਬਜ਼ੀ ਲਾਉਂਦੇ, ਨਾ ਕੋਈ ਗੱਠਾ ਲਾਉਂਦਾ, ਸਭ ਮੁੱਲ ਪਰੇ ਹੋਏ ਵੇ।
ਹਾਂਜੀ। ਹਾਂ। ਹੂੰ।
ਜਿਹੜੀ ਚੀਜ਼ ਹੈ, ਜੇ ਅਸੀਂ ਹੁਣ ਪਿਆਜ਼ ਲਾਇਆ ਸੀ ਅੱਜ, ਜੇ ਪਿਆਜ਼ ਹੁਣ ਲਾ ਲਿਆ, ਖਾਣੇ ਜੋਗਾ ਲਾ ਲਿਆ ਨਾ, ਸਾਲ ਭਰ ਇੱਕ ਗੱਠਾ ਨਹੀਂ ਗਲਣਾ।
ਹਾਂ। ਅੱਛਾ। ਹਾਂ।
ਜਿਹੜੇ ਮੁੱਲ ਦੇ ਆ ਉਹ ਨਹੀਂ ਰਹਿੰਦੇ, ਜਿਹੜੇ ਘਰ ਦੇ ਪਿਆਜ਼ ਹੈ ਇੱਕ ਗੱਠਾ ਨਹੀਂ ਗਲੂਗਾ।
ਹਾਂ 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 ਹਾਂ। ਅੱਛਾ ਅੱਛਾ।
ਘਰ ਦੀਆਂ ਸਬਜ਼ੀਆਂ ਕੋਈ ਬਿਮਾਰੀ ਨਹੀਂ ਲਿਆਉਂਦੀਆਂ, ਕੋਈ ਰੇਹ ਪੱਤ ਆਪਣਾ ਕੋਈ ਨਹੀਂ ਅਸੀਂ ਤੋਂ।
ਹੂੰ। ਹਾਂ।
ਐ ਰੂੜੀ ਤੇ ਹੀ ਰਹੇ ਪਾਉਣਾ, ਦੂਆ ਤਾਂ ਪੈਣਾ ਹੀ ਨਹੀਂ।
ਹਾਂ,
ਹਾਂ, ਬਿਲਕੁਲ ਬਿਲਕੁਲ, ਇਹ ਤਾਂ
ਬਿਮਾਰੀ ਕਿੱਥੇ ਤੇ ਆਊ? ਜੇ ਹੁਣ ਦੂਆ ਰੇ ਅਸੀਂ ਸਬਜ਼ੀਆਂ ਹੈ ਤਿਆਰ ਕਰਕੇ ਲਿਆਉਂਦੇ, ਟੀਕਾ ਕੱਢ ਦੇਣਾ।
ਹੂੰ।
ਹੁਣ ਇਹ ਜਿਹੜੇ ਮੁਸਲਮਾਨ ਹੈ, ਇਹਨਾਂ ਨੇ ਸਬਜ਼ੀ ਲਾਈ ਵੀ ਹੈ, ਟੀਕਾ ਲਾਉਣਾ ਹੈ, ਹੈਂ, ਦਿਨ ਚਾਰ ਦਿਨ ਕੋਈ ਆਈ ਉਹ ਤੁਹਾਡੇ ਪਾ
ਹੂੰ। ਹੂੰ। ਹਾਂ। ਲੈ, ਉਹ ਫਿਰ ਬਿਮਾਰੇ ਕਰੂਗੀ।
ਬਿਮਾਰੇ ਕਾਰਨ ਜਾਂ ਟੀਕਾ ਲੱਗ ਗਿਆ ਉਹਨੂੰ, ਟੀਕਾ ਲੱਗ ਗਿਆ।
ਹੂੰ। ਹੂੰ।
ਹਾਂ
ਤਾਂ ਬਹੁਤ ਨਜ਼ਾਰਾ ਆਇਆ ਜੀ। ਸਰੋਤਿਆਂ ਨੇ ਤੁਹਾਨੂੰ ਰੂਬਰੂ ਕਰਾਇਆ ਮਲਾਗਰ ਸਿੰਘ ਜੀ। ਇਹ ਬਲੌਗ ਜਿਹੜਾ ਨਾ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਨੇ ਦੇਖਣਾ ਔਰ ਥੱਲੇ ਕਮੈਂਟ ਕਰਨੇ, ਟਿੱਪਣੀਆਂ ਕਰਨੀਆਂ।
ਅੱਛਾ ਜੀ।
ਤੁਸੀਂ ਜੀ ਲੰਬੇ ਲੰਬੇ ਕਮੈਂਟ ਸਰੋਤਿਓ ਕਰਨੇ ਆ ਜੀਵਨ ਸ਼ੈਲੀ ਦੇ ਉੱਤੇ ਮਲਾਗਰ ਸਿੰਘ ਜੀ ਤੇ ਉਹਨਾਂ ਦੇ ਭਰ- ਭਰਾ ਜਿਹੜੇ ਹੈ ਨਾਲ ਵੱਡੇ ਭਾਈ ਸਾਹਿਬ। ਔਰ ਅਸੀਂ ਇੱਥੇ ਪਿੰਡ ਵਿੱਚ ਆਏ ਧਿਆਨਪੁਰੇ, ਦਿਲ ਖੁੱਲ੍ਹ ਕੇ ਗੱਲਾਂ ਹੋਈਆਂ, ਬਹੁਤ ਪਿਆਰ ਮਿਲਿਆ, ਦਿਲ ਤੋਂ ਪਿਆਰ ਮਿਲਿਆ, ਕੋਈ ਓਪਰਾ ਨਹੀਂ ਲੱਗਿਆ। ਮੈਨੂੰ ਤਾਂ ਲੱਗਿਆ ਨਹੀਂ ਮਲਾਗਰ ਸਿੰਘ ਨੂੰ ਪਹਿਲੀ ਵਾਰ ਜ਼ਿੰਦਗੀ 'ਚ ਮਿਲਿਆ, ਐਂ ਲੱਗਦਾ ਪਤਾ ਨਹੀਂ ਕਿੰਨੇ ਜਨਮਾਂ ਦੇ ਹਾਣੀ ਆਪਾਂ ਹੈਂ। ਇਹ ਦੇਖੋ ਜੀ, ਇਹ ਖੁੱਲ੍ਹ ਦਿਲੀ ਹੁੰਦੀ ਹੈ, ਇਹ ਹੁੰਦੀ ਹੈ ਖੁੱਲ੍ਹ ਦਿਲੀ।
ਨਾ, ਠੀਕ ਹੈ ਜੀ।
ਅੱਜ ਕੱਲ੍ਹ ਕੀ ਹੋ ਗਿਆ, ਜਿਹੜੀ ਨਵੀਂ ਜਨਰੇਸ਼ਨ ਹੈ ਜਾਂ ਜਿਹੜੇ ਪੁਰਾਣੀ ਜਨਰੇਸ਼ਨ 'ਚ ਵੀ ਕੁਝ ਇਹੋ ਜਿਹੇ ਬੰਦੇ ਸੀਗੇ, ਬਹੁਤੇ ਬੰਦੇ ਜਿਹੜੇ ਆ, ਮੈਂ ਮੰਨ ਕੇ ਚੱਲਦਾ ਵੀ ਬਹੁਤ ਵਧੀਆ ਬੰਦੇ ਹੁੰਦੇ ਨੇ। ਕੁਛ ਕੁ ਬੰਦੇ ਜਿਹੜੇ ਹੁੰਦੇ ਨੇ ਨਾ, ਉਹ ਮ ਉਹ ਇਸ ਤਰ੍ਹਾਂ ਦੇ ਹੋ ਗਏ ਨੇ, ਜਿੱਦਾਂ ਅੱਜ ਕੱਲ੍ਹ ਮਾਡਰਨ ਜਨਰੇਸ਼ਨ ਹੋ ਗਈ ਹੈ, ਉਹ ਬੋਲਚਾਲ ਘੱਟ ਕਰਦੇ ਨੇ।
ਹਾਂ, ਕਈਆਂ ਤੇ ਬੋਲਣਾ ਆਉਂਦਾ ਨਹੀਂ।
ਉਹ ਬੋਲਣਾ ਨਹੀਂ, ਬੋਲਣ ਦਾ ਮਤਲਬ ਕਿ ਉਹ ਸਮਝਦੇ ਨੇ ਵੀ ਬੋਲ ਕੇ ਲੈਣਾ ਕਿਆ, ਆਪਣੇ ਕੰਮ ਤੱਕ ਕੰਮ ਰੱਖਦੇ ਨੇ।
ਹਾਂਜੀ, ਹਾਂ ਠੀਕ
ਅਤੇ ਕੁਛ ਜਿੱਦਾਂ ਹੁਣ ਤੁਸੀਂ ਵੀ ਮੈਨੂੰ ਕਹਿ ਸਕਦੇ ਤੇ ਹਾਂਜੀ ਤੁਸੀਂ ਦੱਸੋ ਜੀ ਕਿਆ ਕੰਮ ਹੈ, ਆਹ ਕੈਮਰਾ ਕਾਹਤੇ ਖੋਲ੍ਹ ਲਿਆ ਜੀ, ਕਿਆ ਗੱਲਬਾਤ ਹੈ, ਹੈ ਨਾ?
ਹੈ।
ਤੁਸੀਂ ਕੁਛ ਵੀ ਨਹੀਂ ਕਿਹਾ। ਤਾਂ ਆਹ ਹੈ ਅਸਲੀ ਚੀਜ਼ ਹੈ, ਜਿਹੜੀ ਤੁਸੀਂ ਗੱਲ ਕਹੀ ਨਾ ਵੀ ਚਾਹ ਨਾਲ ਜਾਣੀ ਹੈ।
ਹਾਂ, ਠੀਕ।
ਹਾਂ, ਨਾ ਆਹੀ ਆ ਇੱਥੇ ਤੇ ਹੋਰ ਕੀ।
ਆਹ ਦੇਖੋ ਜੀ, ਮਲਾਗਰ ਸਿੰਘ ਨੇ ਨਵੀਂ ਗੱਲ ਵੀ ਇੱਕ ਦੱਸੀ ਹੈ, ਕਹਿੰਦੇ ਅਸੀਂ ਚਾਹ ਪਿਲਾਏ ਬਿਨਾਂ ਜਾਣ ਨਹੀਂ ਦਿੰਦੇ। ਨਾਲ ਉਹਨਾਂ ਨੇ ਇੱਕ ਗੱਲ ਜੋੜੀ ਵੀ ਆਹੀ ਜਾਣੀ, ਚਾਹ ਨਾਲ ਜਾਣੀ। ਚਾਹ ਦਾ ਮਤਲਬ ਹੈ ਪਿਆਰ, ਚਾਹ ਦਾ ਮਤਲਬ ਪਿਆਰ, ਪਿਆਰੇ ਨਾਲ ਜਾਣਾ, ਹੋਰ ਕੁਛ ਨਹੀਂ ਜਾਣਾ ਹੈਗਾ।
ਹਾਂ, ਪੱਕਾ ਹੈ। ਹਾਂ, ਪਿਆਰੇ ਜਾਣਾ ਹੈ।
ਆ ਆ ਖਾੜਾ ਲਵਾਇਆ ਤਾ ਜੀ ਹੁਣ
ਲੈ ਜਿੰਨੇ ਮਰਜ਼ੀ ਮਾਇਆ ਲੈ ਜਾਏ, ਕੋਈ ਚੱਕ ਕੇ ਲੈ ਗਿਆ।
ਹਾਂ।
ਪੋਤੇ ਦਾ, ਮੁਲਕ ਨੂੰ ਜੱਗਾਂ ਨਾਲ ਵਰਤਾਈ ਹੈ ਦਾਰੂ
ਹੂੰ।
ਉਹ
ਸ਼ਾਮ
ਅੱਛਾ ਜੀ।
ਬੋਤਲਾਂ ਦਿਖਾਵਾਂ ਤੈਨੂੰ ਅੰਦਰ ਕਿੰਨੀਆਂ ਕੁ ਪਈਆਂ।
ਹਾਂ, ਜੱਗਾਂ ਨਾਲ ਵਰਤਾਈ ਆ, ਸਭ ਨੂੰ ਖੁਸ਼ ਕਰਕੇ ਤੋਰਿਆ, ਪਕੌੜੇ ਵੀ ਖਿਲਾਏ ਸਭ ਨੂੰ।
ਹਾਂ,
ਅੱਛਾ ਜੀ, ਵਾਹ ਜੀ ਵਾਹ।
ਹਾਂ, ਫੇਰ ਅੱਛਾ ਜਾਂਦੇ ਹੋਏ ਭਗਤਾਂ ਨੂੰ ਸਾਰਿਆਂ ਨੂੰ ਸਨਮਾਨ ਦਿੱਤਾ।
ਹੂੰ।
ਹਾਂ,
ਬਹੁਤ ਵਧੀਆ ਲੱਗਿਆ ਜੀ, ਚੰਗਾ ਲੱਗਿਆ ਜੀ।
ਬਹੁਤ ਕੰਮ ਦਾ ਖਾੜਾ ਲਾ ਕੇ ਗਏ ਸਾਡਾ ਪੁਆਧੀ ਇਲਾਕੇ ਦਾ ਖਾੜਾ।
ਅਤੇ ਹੁਣ ਤੁਹਾਡਾ ਅਸੀਂ ਪੁਆਧੀ ਇਲਾਕੇ ਦੇ ਅਖਾੜੇ ਵੀ।
ਅਸੀਂ ਅਸੀਂ ਇਹਦੇ ਇੱਥੇ ਇਸ ਧਰਤੀ ਪਰ ਆਪਣੇ ਬਗਲ ਮਾ।
ਅਠੱਤੀ ਹਜ਼ਾਰ ਰੁਪਇਆ ਲੱਗਿਆ ਖਾੜੇ ਪਰ, ਅਠੱਤੀ ਹਜ਼ਾਰ ਰੁਪਇਆ ਲਾਇਆ।
ਅੱਛਾ, ਉਹ ਅਖਾੜਾ ਵੀ ਤੁਹਾਡਾ ਅਗਲਾ ਅਖਾੜਾ ਕਦੋਂ ਕੈਪਚਰ ਕਰਨ ਆਉਣਾ ਸੀ, ਸਾਡੀ ਟੀਮ ਆਊਗੀ ਪੂਰੀ, ਲੈ ਕੇ ਮੈਂ ਆਊਂਗਾ। ਉਹ ਕਿੱਦਣ ਹੈ ਉਹਦਾ?
ਉਹ ਤੈਨੂੰ ਮੈਂ ਦੱਸ ਦਿੰਦਾ, ਜੇ ਤਾਂ ਖਾੜਾ ਕਰਨਾ ਹੈ ਤਾਂ ਖਾੜਾ ਚੇਤਾਵਨੀ ਲੱਗਣਾ ਦੋ ਤਰੀਕ ਨੂੰ।
ਹਾਂ ਹਾਂ।
ਦੋ ਤਰੀਕ ਨੂੰ ਹੈ।
ਆ ਜਿਹੜੀ ਆ ਰਹੀ ਦੋ
ਹਾਂਜੀ,
ਆ ਜਿਹੜੀ ਦੋ ਆਪਦੀ ਹੈ
ਚੇਤਾਵਨੀ, ਤੁਸੀਂ ਆਉਂਗੇ ਉੱਥੇ
ਹਾਂ ਉੱਥੇ ਹੀ ਆਉਂਗੇ ਅਸੀਂ, ਉੱਥੇ ਹੀ ਹਾਂ ਜੀ।
ਚੇਤਾਵਨੀ। ਹਾਂ, ਹੋਊਗੇ ਅਸੀਂ। ਹਾਂ, ਉਹਦਾ ਲੱਗਣਾ ਹੈ ਅ, ਜੈਲੇ ਬਾਬੇ ਦੇ।
ਜੈਲੇ ਬਾਬੇ ਦਾ ਦੋ ਤਰੀਕ ਨੂੰ?
ਹਾਂ, ਦੋ ਤਰੀਕ ਨੂੰ।
ਅਸੀਂ ਜ਼ਰੂਰ ਆਉਂਗੇ ਜੀ, ਕਰਾਂਗੇ
ਹਾਂ,
ਜ਼ਰੂਰ ਆਦ ਰੱਖਿਓ।
ਕੋਸ਼ਿਸ਼ ਕਰਾਂਗੇ ਵੀ ਪੁੱਜੀਏ।
ਇੱਕ ਵਜੇ ਖਾੜਾ ਲੱਗਦਾ ਹੈ ਦੁਪਹਿਰ ਨੂੰ, ਇੱਕ ਵਜੇ ਤੇ ਪੰਜ ਵਜੇ ਤੱਕ ਖੜਾ ਹੋਊਗਾ, ਪੰਜ ਵਜੇ ਤੱਕ।
ਕਿੰਨੇ ਤੋਂ ਕਿੰਨੇ ਟਾਈਮਿੰਗ ਕਿਆ ਜੀ? ਇੱਕ ਵਜੇ ਤੋਂ ਪੰਜ ਵਜੇ ਤੱਕ ਖੜਾ ਹੋਊਗਾ। ਚਲੋ ਮੈਂ ਤੁਹਾਡਾ ਫੋਨ ਨੰਬਰ ਵਗੈਰਾ ਲੈ ਕੇ ਜਾਊਂ।
ਅਸਲੀ ਭਗਤ ਦਾ ਖਾੜਾ ਹੈ, ਆਸਾਰਾਮ ਭਗਤ ਦਾ ਖਾੜਾ, ਅਸਲੀ ਖਾੜਾ ਉਹ।
ਅੱਛਾ ਜੀ, ਉਹ ਲਾਉਂਗੇ, ਦੇਖੂਗੇ ਜੀ ਆਪਾਂ ਅਖਾੜਾ ਰਿਕਾਰਡ ਕਰਕੇ ਲੋਕਾਂ ਨੂੰ, ਸਰੋਤਿਆਂ ਨੂੰ ਵੀ ਸੁਣਾਵਾਂਗੇ।
ਹਾਂ, ਉਹ ਦੇਖਣ ਵਾਲਾ ਚੀਜ਼ ਹੈ।
ਚਲੋ ਹੁਣ ਅਸੀਂ ਦਿਖਾਉਣਾ ਜੀ ਤੁਹਾਡਾ ਪਿੰਡ ਇੱਥੇ, ਇਹ ਵਾਲਾ ਬਲੌਗ ਕਰਦੇ ਹਾਂ ਇੱਥੇ ਬੰਦ ਆਪਾਂ।
ਹਾਂ ਕਰ ਦਿਓ।
ਹਾਂਜੀ, ਇਹਨਾਂ ਨੂੰ ਇਹਨਾਂ ਨੂੰ ਟਾਟਾ ਬਾਏ ਬਾਏ ਕਰ ਦਿਓ ਜਿਹੜੇ ਦੇਖ ਰਹੇ ਹੈ, ਕਿੰਨੀ ਦੇਰ ਦੇ ਦੇਖ ਰਹੇ ਹੈ।
ਚੰਗਾ।
ਚੰਗਾ ਜੀ ਸਰੋਤਿਓ, ਕਮੈਂਟ ਕਰਕੇ ਟਿੱਪਣੀ ਕਰਨੀ ਜੀ। ਧੰਨਵਾਦ ਜੀ।
ਚੰਗਾ।